ਜੋ ਸਾਡੇ ਮਨ ਦੇ ਅੰਦਰ ਇੱਛਾ ਸੀਗੀ ਕਿ ਭਾਈ ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਗਿਆਨੀ ਹਰਪ੍ਰੀਤ ਜੀ, ਅਸੀਂ ਚਾਹੁੰਦੇ ਸੀ ਉਹਨੂੰ ਕਿ ਇਹੋ ਜਿਹਾ ਇੱਕ ਕੌਮ ਨੂੰ ਲੀਡਰ ਮਿਲੇ। ਸਭ ਤੋਂ ਪਹਿਲਾਂ ਅਸੀਂ ਤਿਰੰਗੇ ਨੂੰ ਪਿਆਰ ਕਰਦੇ ਹਾਂ, ਕਿਉਂਕਿ ਅਸੀਂ ਨਾਲ ਤਿਰੰਗੇ ਨੂੰ ਲੈ ਕੇ ਅਸੀਂ ਕਸਮ ਖਾਂਦੇ ਹਾਂ। 16 ਸਿੱਖ ਉੱਥੇ ਗਏ, ਉਹਨਾਂ ਨੇ ਜਿਹੜੇ ਉੱਥੋਂ ਦੇ LTT ਫੜੇ, ਉਹ ਆਪਦੇ ਕੋਲੇ 12 ਘੰਟੇ ਰੱਖਣ ਤੋਂ ਬਾਅਦ ਉਹਨਾਂ ਨੂੰ ਉੱਥੋਂ ਦੀ ਸਟੇਟ ਸੰਘਿਆਲੀਆਂ ਦੀ ਪੁਲਿਸ ਹੈ, ਉਹਨਾਂ ਨੂੰ ਦੇ ਦਿੱਤੇ। Punjab ਬਹੁਤ ਵੱਡਾ ਸੀ, ਨੁਕਸਾਨ ਅੱਜ ਤੱਕ Punjab ਦਾ ਹੋਇਆ ਹੈ। ਤੇ ਦੋ ਦੇਸ਼ਾਂ ਦੀ ਵੰਡ ਹੋਈ, ਉਹ Punjab ਦੀ ਹੋਈ। ਅੱਧਾ Punjab ਪਾਕਿਸਤਾਨ 'ਚ ਰਹਿ ਗਿਆ, ਅੱਧਾ Punjab ਹਿੰਦੁਸਤਾਨ 'ਚ ਰਹਿ ਗਿਆ।
ਤੁਸੀਂ ਅਕਾਲ ਤਖਤ ਨਾਲ ਮਨੋਂ ਜੁੜੇ ਹੋ, ਦਿਲੋਂ ਜੁੜੇ ਹੋ, ਦਰਬਾਰ ਸਾਹਿਬ ਨਾਲ ਦਿਲੋਂ ਜੁੜੇ ਹੋ। ਤੁਸੀਂ ਬਗਾਵਤ ਵੀ ਕੀਤੀ ਆਰਮੀ 'ਚ 84 ਵੇਲੇ, ਤੇ ਇਹੀ ਭਾਵਨਾ ਜਿਹੜੀ ਤੁਹਾਨੂੰ ਖਿੱਚ ਕੇ ਇੱਥੇ ਲੈ ਕੇ ਆਈ।
ਕਿਉਂਕਿ ਸਤਿਕਾਰ ਹੈ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਲਈ। ਅਕਾਲ ਅਸੀਂ ਗੁਰੂ ਘਰ ਨਾਲ ਜੁੜੇ ਹਾਂ ਜੀ, ਅਸੀਂ ਅਕਾਲ ਤਖਤ ਸਾਹਿਬ ਨਾਲ ਜੁੜੇ ਹਾਂ।
ਤੁਸੀਂ ਗੁਰੂ ਘਰ ਨਾਲ ਜੁੜੇ ਹੋਏ ਸੀ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਅਸੀਂ ਇਸ ਵੇਲੇ ਖੜੇ ਹਾਂ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਅੰਮ੍ਰਿਤਸਰ, ਜਿੱਥੇ ਹੁਣੇ-ਹੁਣੇ ਸ਼੍ਰੋਮਣੀ ਅਕਾਲੀ ਦਲ ਦਾ ਇਜਲਾਸ ਹੋ ਕੇ ਹਟਿਆ ਹੈ। ਨਵਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਕਾਲ ਤਖਤ ਜਥੇਦਾਰ ਸਾਹਿਬ ਦੇ 2 ਦਸੰਬਰ ਦੇ ਫਰਮਾਨ ਹੇਠਾਂ ਬਣਾਇਆ ਗਿਆ ਹੈ। ਮੈਂਬਰਸ਼ਿਪ ਡਰਾਈਵ 6 ਤੋਂ 8 ਮਹੀਨੇ ਤੱਕ ਚੱਲੀ ਤੇ ਅੱਜ ਇਜਲਾਸ ਸੀ ਸਾਰੇ ਡੈਲੀਗੇਟਸ ਦਾ, ਜਿਹੜੇ ਕਿ Punjab ਔਰ Punjab ਤੋਂ ਬਾਹਰੋਂ ਵੀ ਜਿਹੜੇ ਨਵੇਂ ਡੈਲੀਗੇਟ, ਜਿਹੜੇ ਮੈਂਬਰਸ਼ਿਪ ਡਰਾਈਵ ਜਿਹੜੀ ਚੱਲੀ ਸੀ, ਉਹ ਸਾਰੇ ਇੱਥੇ ਆਏ ਸੀ। ਅਸੀਂ ਰੋਜ਼ ਜਾ ਰਹੇ ਸੀ, ਅਸੀਂ ਇੱਥੇ ਦੇਖੇ ਸਾਬਕਾ ਫੌਜੀ, ਸਾਬਕਾ ਫੌਜੀ ਜਿਨ੍ਹਾਂ ਦੇ ਬਿੱਲੇ ਲੱਗੇ ਹੋਏ ਤੇ ਅਸੀਂ ਰੁਕ ਗਏ, ਅਸੀਂ ਖੜ ਗਏ। ਇਹ ਸਾਰੇ ਨੇ ਮੁਕਤਸਰ ਤੋਂ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਕਿਹੜਾ ਪਿੰਡ ਆ ਮੁਕਤਸਰ ਜ਼ਿਲ੍ਹੇ ਦਾ?
ਮੇਰਾ ਜੀ ਫਖਰਸਰ ਪਿੰਡ ਹੈ ਜੀ। ਹਾਂਜੀ, ਜ਼ਿਲ੍ਹਾ ਮੁਕਤਸਰ ਦੀ।
ਫਕਰਸਰ ਪਿੰਡ ਹੈ ਜੀ। ਅੱਛਾ, ਤੁਹਾਡੇ ਇੰਨੇ ਜਿਹੜੇ ਨੇ ਵਾਰ ਮੈਮੋਰੀਅਲ ਜਿਹੜੇ ਤੁਹਾਨੂੰ ਇਹ ਮੈਡਲਸ ਮਿਲੇ ਨੇ, ਹਾਂਜੀ, ਅਵਤਾਰ ਫਕਰਸਰ ਤੁਹਾਡੇ ਪਿੰਡ ਦਾ ਨਾਂ ਲਿਖਿਆ ਹੈ।
ਹਾਂਜੀ।
ਤੇ ਤੁਸੀਂ ਬਤੌਰ ਸਾਬਕਾ ਫੌਜੀ ਤੁਸੀਂ ਇਹ ਇੱਕ ਪਾਸੇ ਬਿੱਲੇ ਵੀ ਲਾਏ ਹੋਏ ਨੇ ਔਰ ਤੁਸੀਂ ਇੱਥੇ ਜਨਰਲ ਇਜਲਾਸ ਜਿਹੜਾ, ਡੈਲੀਗੇਟ ਇਜਲਾਸ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਕਾਲ ਤਖਤ ਦੀ ਰਹਿਨੁਮਾਈ ਹੇਠ ਜਿਹੜਾ ਬਣਿਆ, ਤੇ ਇਹੀ ਜਿਹੀ ਕਿਹੜੀ ਗੱਲ ਹੈ ਜਿਹੜੀ ਤੁਹਾਨੂੰ ਖਿੱਚ ਕੇ ਲੈ ਕੇ ਆਈ ਇੱਥੇ?
ਦੇਖੋ ਜੀ, ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦੇਵਾਂ, ਜੋ ਵੀ ਇੰਡੀਅਨ ਆਰਮੀ ਹੈਗੀ ਹੈ, ਉਹਦੇ ਵਿੱਚ ਜਿੱਥੇ ਵੀ ਕੋਈ ਸਿੱਖ ਭਰਤੀ ਹੈਗਾ, ਉੱਥੇ ਜਾਂ ਸਾਡੀਆਂ ਸਿੱਖ ਰੈਜੀਮੈਂਟਾਂ ਜਾਂ ਸਿੱਖ ਲਾਈ ਜਾਂ ਪਿਓਰ ਆਰਟੀ ਯੂਨਿਟਾਂ ਜਿੱਥੇ ਸਿੱਖਾਂ ਦੀਆਂ ਹੈਗੀਆਂ, ਉੱਥੇ ਜੋ ਅਕਾਲ ਤਖਤ ਸਾਹਿਬ ਦਾ ਇੱਕ ਸਿੱਖ ਨੂੰ ਹੁਕਮ ਹੈ, ਉਹ ਸਾਡੇ ਇੰਡੀਅਨ ਆਰਮੀ ਦੇ ਵਿੱਚ ਉੱਥੇ ਸਿੱਖ ਨੂੰ ਉਹ ਚੀਜ਼ ਇੱਥੋਂ ਦਾ ਆਦੇਸ਼ ਲਾਗੂ ਆ ਸਾਡੇ ਦੇ ਉੱਤੇ। ਜਦੋਂ ਅਸੀਂ ਟ੍ਰੇਨਿੰਗ ਸ਼ੁਰੂ ਕਰਦੇ ਹਾਂ, ਉਸ ਤੋਂ ਪਹਿਲਾਂ ਸਾਨੂੰ ਅੰਮ੍ਰਿਤਪਾਨ ਕਰਾਇਆ ਜਾਂਦਾ ਹੈ ਔਰ ਸਾਡੇ ਹਿਰਦੇ 'ਚ ਵਸਿਆ ਸਾਡਾ ਅਕਾਲ ਤਖਤ ਸਾਹਿਬ ਸਾਡੇ ਹਿਰਦੇ ਦੇ ਵਿੱਚ ਵਸਿਆ ਹੋਇਆ ਹੈ। ਔਰ ਫੌਜ ਦੇ ਦੌਰਾਨ, ਡਿਊਟੀ ਦੌਰਾਨ, ਸ੍ਰੀਲੰਕਾ ਦੇ ਡਿਊਟੀਆਂ ਦੌਰਾਨ, ਹੋਰ ਗਲੇਸ਼ੀਅਰ ਜਿੱਥੇ ਵੀ ਹੁੰਦੇ ਆ, ਉੱਥੇ ਅਸੀਂ ਆਪਦੇ ਗੁਰੂ ਨੂੰ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹਨੂੰ ਯਾਦ ਕਰਦੇ ਹਾਂ। ਔਰ ਅਸੀਂ ਉੱਥੇ ਹਰ ਕੋਈ ਵੀ ਲੜਾਈ ਸ਼ੁਰੂ ਕਰਨ ਤੋਂ ਪਹਿਲਾਂ ਜਾਂ ਕੋਈ ਟ੍ਰੇਨਿੰਗ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰਦੇ ਹਾਂ। ਇਸ ਕਰਕੇ ਜਦੋਂ ਹੁਣ ਪੈਨਸ਼ਨ ਆ ਗਏ ਆ, ਪੈਨਸ਼ਨ ਆਉਣ ਤੋਂ ਬਾਅਦ ਜੋ Punjab ਦੇ ਵਿੱਚ ਇੱਕ ਔਫਤੀ ਅਕਾਲੀ ਦਲ ਜੋ ਆਪਦਾ ਮਗਰ ਨਾਂ ਲਾ ਕੇ ਜਾਣਿਆ ਜਾਂਦਾ ਸੀਗਾ, ਉਹਨੇ Punjab ਦੇ ਵਿੱਚ ਸਾਡੀ ਸਿੱਖੀ ਦਾ ਬਹੁਤ ਘਾਣ ਕੀਤਾ, ਬਹੁਤ ਜਾਇਦਾਦਾਂ ਬਣਾਈਆਂ, ਬਹੁਤ ਸਕੂਲ ਲੀਕ ਤੇ ਲੈ ਰੱਖੇ ਆ, ਬਹੁਤ ਗੁਰਦੁਆਰੇ ਲੈ ਰੱਖੇ ਆ। Punjab ਦਾ ਕੋਈ ਇਦਾਂ ਦਾ ਸਾਡਾ ਕੋਈ ਗੁਰਦੁਆਰਾ ਹੈ ਨਹੀਂ ਜਿਹਦੇ ਉੱਤੇ ਬੈਂਕ ਦਾ ਲੋਨ ਨਹੀਂ ਹੈ। ਸਾਰੇ ਗੁਰਦੁਆਰੇ ਸਾਡੇ ਗਹਿਣੇ ਆ, ਗੁਰਦੁਆਰੇ ਦੀਆਂ ਜਾਇਦਾਦਾਂ ਗਹਿਣੀਆਂ। ਆ ਕੇ ਸੁਣ ਕੇ ਪਤਾ ਲੱਗਿਆ ਤੇ ਮਨ ਵਲੁੱਧਰਿਆ, ਮਨ ਨੂੰ ਗੁੱਸਾ ਆਇਆ ਕਿ ਅਸੀਂ ਪਹਿਲਾਂ ਦੇਸ਼ ਦੀ ਔਰ ਕੌਮ ਦੀ ਸੇਵਾ ਕਰਦੇ ਰਹੇ ਹਾਂ ਬਾਰਡਰਾਂ ਦੇ ਉੱਤੇ ਦੇਸ਼ ਵਾਸਤੇ, ਹੁਣ ਪਿਲਸਣ ਆ ਗਿਆ, ਹੁਣ Punjab ਵਾਸਤੇ, ਪੰਜਾਬੀਆਂ ਵਾਸਤੇ, ਖਾਸ ਕਰਕੇ ਸਿੱਖਾਂ ਵਾਸਤੇ, ਸਿੱਖ ਦੇ ਪੁੱਤ ਹੈ, ਇਹ ਮਨ ਦੇ ਵਿੱਚ ਉੱਠਿਆ ਤੇ ਚੱਲੀ ਲਹਿਰ। ਅੰਤ ਦਾ ਜਿਹੜਾ ਟਾਈਮ ਥੋੜਾ ਹੁੰਦਾ ਹੈ, ਉਹ ਜੋ ਅਕੌਖਤੀ ਅਕਾਲੀ ਦਲ ਨੇ ਜੋ ਆਪਦੀਆਂ ਮਨ ਦੀਆਂ ਮਤਲਬ ਵੀ ਕਹ ਲਓ ਵੀ ਦੁਦੂਦੀਆਂ ਜੋ ਉਹਨਾਂ ਨੂੰ ਚਾਹੀਦਾ ਸੀ ਉਹਨਾਂ ਨੇ ਹਾਸਲ ਕਰ ਲਿਆ। ਪਰ ਹੁਣ ਸੰਗਤ ਸਿੱਖ ਪੰਜਾਬੀ ਸਾਰੇ ਉੱਠ ਖੜੇ ਐ ਕਿ ਅਸੀਂ ਇੱਕ ਨਵਾਂ ਅਕਾਲੀ ਦਲ ਜੋ ਪਿੱਛੇ ਜੇ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ, ਪੰਜ ਤਖਤਾਂ ਦੇ ਜਥੇਦਾਰਾਂ ਸਾਹਿਬਾਂ ਨੇ ਇੱਕ ਉੱਥੋਂ ਹੁਕਮਨਾਮਾ ਸੁਣਾਇਆ ਸੀਗਾ ਸੰਗਤ ਨੂੰ ਸਾਰੇ ਨੂੰ ਅਕਾਲੀ ਦਲ ਨੂੰ ਇਕੱਠੇ ਹੋਣ ਵਾਸਤੇ, ਪਰ ਜੋ ਅਕਾਲੀ ਦਲ ਸੀ ਉਹ ਆਪਦਾ ਚੁੱਲ੍ਹਾ ਚੱਕ ਕੇ ਭੱਜ ਗਏ ਸੀਗੇ। ਅੱਜ ਸਿੱਖਾਂ ਦਾ ਔਰ ਪੰਜਾਬੀਆਂ ਦਾ, ਹਰ ਧਰਮ ਦਾ ਜੋ ਗੁਰੂ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ ਜਾਂ ਉਹਨੂੰ ਪਿਆਰ ਕਰਦਾ ਹੈ, ਕੋਈ ਵੀ ਧਰਮ ਹੈ, ਸਿੱਖ, ਈਸਾਈ, ਮੁਸਲਮਾਨ, ਕੋਈ ਵੀ ਹੈ, ਉਹ ਅੱਜ ਇੱਥੇ ਪਹੁੰਚਿਆ। ਅੱਜ ਡੈਲੀਗੇਟ ਦੀ ਚੋਣ ਸੀ, ਪ੍ਰਧਾਨ ਦੀ ਚੋਣ ਸੀਗੀ। ਜੋ ਸਾਡੇ ਮਨ ਦੇ ਅੰਦਰ ਇੱਛਾ ਸੀਗੀ ਕਿ ਭਾਈ ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਗਿਆਨੀ ਹਰਪ੍ਰੀਤ ਜੀ, ਅਸੀਂ ਚਾਹੁੰਦੇ ਸੀ ਉਹਨੂੰ ਕਿ ਇਹੋ ਜਿਹਾ ਇੱਕ ਕੌਮ ਨੂੰ ਲੀਡਰ ਮਿਲੇ, ਧਾਕੜ ਮਿਲੇ, ਗੱਲ ਕਰਨ ਵਾਲਾ ਮਿਲੇ, ਉਹ ਅੱਜ ਸਾਨੂੰ ਮਿਲ ਗਿਆ। ਜੇ ਸਿੱਖੀ ਇੰਨੀ, ਸ਼੍ਰੋਮਣੀ ਕਮੇਟੀ ਇੰਨੀ, ਸਾਡੀਆਂ ਸਿੱਖ ਭਾਵਨਾਵਾਂ ਨੇ ਜਾਂ ਸਾਡੀਆਂ ਗੁਰਦੁਆਰੇ ਆ ਜਾਂ ਹੋਰ ਜਿਹੜੀਆਂ ਸਾਡੀਆਂ ਸਿੱਖ ਧਾਰਮਿਕ ਸੰਸਥਾਵਾਂ ਹੈਗੀਆਂ, ਉਹਨਾਂ ਵਾਸਤੇ ਸਾਡੀ ਬੀਬੀ ਹੈ ਜਿਹੜੀ ਭਾਈ ਅਮਰੀਕ ਸਿੰਘ ਜੀ ਦੀ ਧੀ ਰਾਣੀ ਹੈ ਜਿਹੜੀ ਸਤਿੰਦਰ ਕੌਰ ਜੀ, ਸਤਵੰਤ ਕੌਰ ਜੀ, ਉਹਨਾਂ ਨੂੰ ਉਧਰ ਚੁਣਿਆ ਗਿਆ। ਅੱਜ ਬੜਾ ਹੀ ਵਧੀਆ ਦਿਨ ਹੈ 11 ਅਗਸਤ ਦਾ, ਜੋ ਅੱਜ ਦੱਸਿਆ ਇਤਿਹਾਸ ਦੇ ਵਿੱਚ ਕਿ 11 ਅਗਸਤ ਨੂੰ 1740 ਨੂੰ ਮੱਸੇ ਰੰਗੜ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਜੋ ਬੇਅਦਬੀ ਕੀਤੀ ਸੀ, ਉਹਦਾ ਅੱਜ ਸਿਰ ਝਟਕਾਇਆ ਸੀਗਾ ਸੁੱਖਾ ਸਿੰਘ ਮਤਾਬ ਸਿੰਘ ਹਰਿਆ ਨੇ। ਅੱਜ ਪੂਰੇ Punjab ਦੇ ਮੈਂ ਤਾਂ ਇਹ ਕਹੂੰਗਾ ਜਿਹੜੇ ਅੱਜ ਦੋ ਪ੍ਰਧਾਨ ਚੁਣੇ ਅੱਜ, ਸਾਬਕਾ ਜਥੇਦਾਰ giani harpreet singh ਜੀ ਤੇ ਸਾਡੀ ਭੈਣ ਸਤਿੰਦਰ ਕੌਰ ਜੀ, ਅੱਜ ਉਹਨਾਂ ਨੇ ਜਿਹੜਾ ਉਹ ਅਕਾਲੀ ਦਲ ਦਾ ਪਹਿਲਾਂ ਪ੍ਰਧਾਨ ਸੀਗਾ, ਜਿਹੜਾ ਆਪਦੇ ਆਪ ਨੂੰ ਇੱਕ ਭਾਰਾ ਜਿਹਾ ਤੇ ਮੋਟਾ ਜਿਹਾ ਪ੍ਰਧਾਨ ਬਣਿਆ ਫਿਰਦਾ ਸੀ, ਅੱਜ ਉਹਦਾ ਗਲ ਕਤਲ ਕਰ ਦਿੱਤਾ ਅੱਜ ਉਹਨਾਂ ਨੇ। ਅੱਜ ਅੱਜ ਕੌਮ ਨੂੰ ਸਹੀ ਪ੍ਰਧਾਨ ਮਿਲੇ ਹੈ ਔਰ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਪੂਰੇ Punjab ਦੇ ਵਿੱਚ ਲੋਕਾਂ ਨੂੰ ਜਗਾਵਾਂਗੇ, ਝੋਲੀਆਂ ਅੱਡਾਂਗੇ ਕਿ ਜਿਹੜੇ ਔਖਤੀ ਅਕਾਲੀ ਦਲ ਨੂੰ ਛੱਡ ਕੇ ਆਜੋ। ਬਹੁਤ ਵਧੀਆ ਚੁੱਲ੍ਹਾ ਪਾਸੇ ਰੱਖਿਆ, ਮਿੱਟੀ ਦਾ, ਚੀਕਣੀ ਮਿੱਟੀ ਦਾ ਚੁੱਲ੍ਹਾ ਬਣਾਇਆ। ਇਹਦੇ ਉੱਤੇ ਹਰ ਧਰਮ ਦੀ ਰੋਟੀ ਬਣੂਗੀ, ਹਰ ਧਰਮ ਦਾ ਰੁਜ਼ਗਾਰ ਚੱਲੂਗਾ, ਹਰ ਮਲ ਸਿੱਖੀ ਦੀ ਜਿਹੜੀ ਹੈ ਉੱਪਰ ਤੱਕ ਲੈ ਕੇ ਜਾਵਾਂਗੇ।
ਤੁਸੀਂ ਸ਼੍ਰੀਲੰਕਾ ਦਾ ਨਾਮ ਲਿਆ, ਜਦੋਂ ਤੁਸੀਂ ਸਰਵਿਸ ਦੇ ਦੌਰਾਨ ਸ਼੍ਰੀਲੰਕਾ ਦੇ ਐਕਸ਼ਨ, ਜਾਫਨਾ ਐਕਸ਼ਨ ਦਾ ਨਾਮ ਲਿਆ, ਤੇ ਜਦੋਂ ਲਿੱਟੇ ਦੀ ਮੂਵਮੈਂਟ ਸਾਰੀ ਹੈਗੀ ਸੀ ਉਦੋਂ ਸਿੱਖ ਰੈਜੀਮੈਂਟ ਉਤਾਰੀ ਗਈ ਸੀ ਸਭ ਤੋਂ ਪਹਿਲਾਂ ਜਾਫਨਾ। ਇਹ ਗੱਲ ਮੇਰੇ ਖਿਆਲ 1980 ਦੇ ਦਹਾਕਿਆਂ ਦੀ।
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਇਹ ਜਿਹੜਾ ਪ੍ਰਭਾਕਰ ਸੀਗਾ, ਇਹ ਪ੍ਰਭਾਕਰਨ ਸੀਗਾ ਜਿਹੜਾ, ਇਹ ਰਾਜੀਵ ਗਾਂਧੀ ਦਾ ਰਾਈਟ ਹੈਂਡ ਸੀਗਾ।
ਪ੍ਰਭਾਕਰਨ।
ਉਹਨਾਂ ਦੀ ਆਪਸ ਵਿੱਚ ਪੂਰੀ ਯਾਰੀ ਸੀ, ਪੁਰਾਣੇ ਕਾਲਜ ਟਾਈਮ ਤੇ ਪੜ੍ਹਦੇ ਰਹੇ ਸੀ। ਇਹ ਕਰਨਾਟਕਾ ਮਦਰਾਸ ਦਾ ਸੀਗਾ, ਉਹ ਦਿੱਲੀ ਦਾ ਰਹਿਣ ਵਾਲਾ ਸੀ, ਇਹਨਾਂ ਦੀ ਆਪਦੀ ਯਾਰੀ ਸੀ। ਉਹਦੀ ਯਾਰੀ ਨੂੰ ਨਿਭਾਉਣ ਵਾਸਤੇ ਸਾਡੀ ਇੰਡੀਅਨ ਆਰਮੀ ਭੇਜੀ ਗਈ ਉੱਥੇ। ਸਭ ਤੋਂ ਪਹਿਲਾਂ ਸਾਡੇ 16 ਸਿੱਖ ਰੈਜੀਮੈਂਟ ਗਈ ਉੱਥੇ। ਸਾਡੀ ਆਰਮੀ ਨੂੰ ਕੀ ਹੁੰਦਾ ਕਿ ਅਸੀਂ ਕਿਤੇ ਵੀ ਜਾਈਏ, ਅਸੀਂ ਕੋਈ ਵੀ ਕੈਦੀ ਹੈ ਜਾਂ ਕੋਈ ਅਸੀਂ ਫੜਦੇ ਹਾਂ, ਉਗਰਵਾਦੀ ਫੜਦੇ ਹਾਂ, ਕੋਈ ਵੀ ਫੜਦੇ ਹਾਂ, ਮਤਲਬ ਕ੍ਰਾਈਮ ਕਰਨ ਵਾਲਾ, ਉਹਨੂੰ ਅਸੀਂ 6 ਜਾਂ 7 ਘੰਟੇ ਰੱਖ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਸਟੇਟ ਪੁਲਿਸ ਨੂੰ ਦੇਣਾ ਹੁੰਦਾ।
ਠੀਕ ਹੈ।
ਸਭ ਤੋਂ ਪਹਿਲਾਂ ਸਾਡੇ 16 ਸਿੱਖ ਉੱਥੇ ਗਈ, ਉਹਨਾਂ ਨੇ ਜਿਹੜੇ ਉੱਥੋਂ ਦੇ LTT ਫੜੇ, ਉਹ ਆਪਦੇ ਕੋਲੇ 12 ਘੰਟੇ ਰੱਖਣ ਤੋਂ ਬਾਅਦ ਉਹਨਾਂ ਨੇ ਉੱਥੋਂ ਦੀ ਸਟੇਟ ਸੰਘਿਆਲੀਆਂ ਦੀ ਪੁਲਿਸ ਹੈ, ਉਹਨਾਂ ਨੂੰ ਦੇ ਦਿੱਤੇ ਗਏ।
ਇਹ ਸਿੱਖ ਰੈਜੀਮੈਂਟ ਪੈਰਾਟਰੂਪਰ ਉੱਪਰ ਉਤਾਰੀ ਸੀ ਪਹਿਲਾਂ, ਮੈਂ ਸੁਣਿਆ ਤੇ।
ਨਹੀਂ ਨਹੀਂ ਨਹੀਂ, ਇਹ ਵਾਇਆ ਸਮੁੰਦਰੀ ਜਹਾਜ਼ ਦੇ ਰਾਹੀਂ ਗਈ ਸੀਗੀ, ਕੁਛ ਬਾਈ ਏਅਰ ਗਈ ਸੀਗੀ, ਬਬੂਣੀਆਂ ਇਹ ਮਤਲਬ ਬੰਦਰਗਾਹ ਹੈਗੀ, ਉੱਥੇ ਉਤਰੀ ਸੀਗੀ। ਉਸ ਤੋਂ ਬਾਅਦ ਜਿਵੇਂ ਜਿਵੇਂ ਜੰਗਲ ਚ ਅੱਗੇ ਜਾਂਦੀ ਰਹੀ, ਜਿਵੇਂ ਬੰਦੇ ਫੜੇ ਉਹਨਾਂ ਦੀ ਪੁਲਿਸ ਨੇ, ਜਿਹੜੇ ਸੰਘਾਲੀਆਂ ਦੀ ਪੁਲਿਸ ਆ ਉੱਥੇ, LTT ਜਿਹੜੇ ਸੀਗੇ ਤਾਮਿਲ ਸੀ, ਉਹ ਆਪਦੀ ਥਾਂ ਤੇ ਸੱਚੇ ਸੀ। ਉੱਥੇ ਜਿਹੜੀ ਸੰਘਿਆਲੀ ਹੈ ਸਾਰੀ, ਜਿਹੜੀ ਨੌਕਰੀ ਪੇਸ਼ਾ ਜੋ ਵਿਧਾਨ ਸਭਾ ਜਾਂ ਲੋਕ ਸਭਾ ਜੋ ਵੀ ਇਲੈਕਸ਼ਨ ਹੁੰਦਾ, ਉਹਨਾਂ ਨੂੰ ਅਧਿਕਾਰ ਹੈ।
ਸਿੰਹਾਲੀਜ਼ ਵਗੈਰਾ।
ਉੱਥੇ ਜਿਹੜੇ ਤਾਮਿਲ ਹੈਗੇ ਉਹਨਾਂ ਨੂੰ ਅਧਿਕਾਰ ਨਹੀਂ ਸੀਗਾ। ਉਹਨਾਂ ਨੂੰ ਅਧਿਕਾਰ ਦਿਵਾਉਣ ਵਾਸਤੇ ਅਸੀਂ ਗਏ ਸੀ। ਚਲੋ ਅਸੀਂ ਉਹਨਾਂ ਦੇ ਲੀਡਰ ਫੜੇ ਤੇ ਅਸੀਂ ਉਹ ਦੇਤੇ, ਪਰ ਉੱਥੋਂ ਦੀ ਜਿਹੜੀ ਆਰਮੀ ਸੀਗੀ ਜਾਂ ਪੁਲਿਸ ਸੀਗੀ, ਉਹਨਾਂ ਨੇ ਦਰਖਤਾਂ ਨਾਲ ਬੰਨ੍ਹ ਕੇ ਸਾੜ ਦਿੱਤੇ ਗਏ। ਉਸ ਤੋਂ ਉਹ ਜਿਹੜੇ ਲੋਕ ਸੀਗੇ ਇੰਨੇ ਭੜਕ ਪਏ, ਉਹ ਸਾਡੇ ਇੰਡੀਅਨ ਆਰਮੀ ਦੇ ਨਾਲ ਹੀ ਉਹਨਾਂ ਨੇ ਲੜਾਈ ਸ਼ੁਰੂ ਕਰ ਦਿੱਤੀ।
ਉਹ ਸਾਡੇ ਉਲਟ ਪੈ ਗਈ।
ਸਾਨੂੰ ਤਾਂ ਐਂ ਸੀ ਇਹਨਾਂ ਦੀ ਮਦਦ ਕਰਨ ਵਾਸਤੇ ਆਏ, ਇਹਨਾਂ ਨੂੰ ਹੱਕ ਦਿਵਾਉਣ ਵਾਸਤੇ ਆਏ ਆ, ਪਰ ਉਹ ਸਾਨੂੰ ਕਿਤੇ ਜਾਂਦਿਆਂ ਨੂੰ ਐਂਬੁਸ਼ ਕਰ ਲੈਂਦੇ ਸੀ ਜਾਂ ਕਿਤੇ ਅਸੀਂ ਹੋਰ ਕਿਤੇ ਇਕੱਠੇ ਹੁੰਦੇ, ਉੱਥੇ ਜਾ ਕੇ ਫਾਇਰ ਕਰਕੇ ਸਾਡੀ ਕੈਜੁਅਲਟੀ ਕਰ ਦਿੰਦੇ ਸੀਗੇ। ਉਸ ਤੋਂ ਬਾਅਦ ਸਾਡੀ ਲੜਾਈ ਉਹਨਾਂ ਨਾਲ ਸ਼ੁਰੂ ਹੋ ਗਈ। ਉਸ ਤੋਂ ਬਾਅਦ ਉੱਥੇ ਸਾਡੀ ਜਿਹੜੀ ਹੈ ਇੰਡੀਅਨ ਆਰਮੀ, ਉਸ ਤੋਂ ਬਾਅਦ ਸਾਡੇ 7 ਸਿੱਖ ਚਲੀ ਗਈ ਹੈ, 4 ਯੂਨਿਟਾਂ ਸਿੱਖ ਦੀਆਂ ਸੀ ਉੱਥੇ, 9 ਪਹਿਰਾ ਸੀ।
ਹਾਂ, ਅਸੀਂ ਸੁਣਿਆ ਅਸੀਂ ਸੁਣਿਆ ਕਿ ਸਿੱਖ ਰੈਜੀਮੈਂਟ ਹੀ ਵਰਤੀ ਗਈ ਉੱਥੇ।
ਦੇਖੋ, ਸਿੱਖ ਰੈਜੀਮੈਂਟ ਤਾਂ ਸਿੱਖ ਰੈਜੀਮੈਂਟ ਹੀ ਹੈ। ਮਤਲਬ ਵੀ ਜਿਹੜੀਆਂ ਸਿੱਖ ਯੂਨਿਟਾਂ ਹੈਗੀਆਂ, ਉਹ ਆਰਟੀ ਵੀ ਹੋ ਸਕਦੀਆਂ, Punjab ਰੈਜੀਮੈਂਟਾਂ ਵੀ ਹੈਗੀਆਂ, ਸਿੱਖ ਦੀਆਂ ਵੀ ਹੈਗੀਆਂ, ਸਿੱਖ ਲਾਈ ਦੀਆਂ ਵੀ ਹੈਗੀਆਂ। ਇੱਕ ਮਾਰਸ਼ਲ ਕੌਮ ਹੈ, ਨਾ ਡਰਨ ਵਾਲੀ ਕੌਮ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੱਥ ਧਰ ਕੇ ਕਸਮ ਖਾਧੀ, ਹਵਾ ਦੇ ਰਸਤੇ ਜਾਊਂਗਾ, ਪਾਣੀ ਦੇ ਰਸਤੇ ਜਾਊਂਗਾ, ਆਗ ਕੇ ਰਸਤੇ ਜਾਊਂਗਾ, ਆਖਰੀ ਤੱਕ ਮੋਰਚਾ ਨਹੀਂ ਛੋੜੂੰਗਾ, ਭਾਵੇਂ ਜਾਨ ਕਿਉਂ ਨਾ ਕੁਰਬਾਨ ਹੋ ਜੇ। ਇਹ ਖਾਧੀ।
ਹੋਰ ਕਿਹੜੇ ਕਿਹੜੇ ਆਪਰੇਸ਼ਨਾਂ 'ਚ ਰਹੇ ਤੁਸੀਂ?
ਹੋਰ
ਕਿਹੜੀ ਕਿਹੜੀ ਜਗ੍ਹਾ? ਕਸ਼ਮੀਰ ਰਹੇ?
ਜੰਮੂ ਕਸ਼ਮੀਰ ਚ ਰਹੇ, ਅਸਾਮ ਦੇ ਵਿੱਚ ਰਹੇ, ਬੋਡਾ ਵਾਲਿਆਂ ਦੇ ਨਾਲ ਉਲਫਾ ਸੀ ਉੱਧਰ, ਉਹਨਾਂ ਅਸੀਂ ਫਿਰ ਆਪਣੇ ਨਾਗਾਲੈਂਡ ਦੇ ਵਿੱਚ ਹੈ, ਉਹ ਦੂਜੇ ਉਹ ਕੀ ਆ ਤੀਰ ਮਾਰ ਮਾਰਦੇ ਸੀਗੇ।
ਬੋਡੋ, ਹਾਂਜੀ। ਹਾਂ।
ਤਕਰੀਬਨ ਜਿਹੜੀ ਮੇਰੀ ਨੌਕਰੀ ਹੈ, ਮੇਰੀ ਨੌਕਰੀ ਤਕਰੀਬਨ ਇਹੋ ਜਿਹੇ ਮਤਲਬ ਵੀ ਚ ਨਿਕਲੀ ਹੈ, ਜਿੱਥੇ ਜਿੱਥੇ ਮਤਲਬ ਵੀ ਉਗਰਵਾਦ ਸੀਗੇ।
ਇੱਕ ਪਾਸੇ ਤੁਹਾਡੇ 'ਚ ਜਿਵੇਂ ਆਪਾਂ ਕਹਿੰਦੇ ਵੀ ਫੌਜੀਆਂ 'ਚ ਨੈਸ਼ਨਲਿਜ਼ਮ ਹੁੰਦਾ ਵੀ ਰਾਸ਼ਟਰ ਭਾਵ, ਰਾਸ਼ਟਰ ਦੇ ਪ੍ਰਤੀ ਜਿਹੜੀਆਂ ਭਾਵਨਾ, ਤੁਹਾਡਾ ਇਮੋਸ਼ਨਲ ਵੀ ਤੁਸੀਂ ਰਾਸ਼ਟਰਵਾਦੀ ਨੈਸ਼ਨਲਿਸਟ। ਇੱਕ ਪਾਸੇ ਜਦੋਂ ਦੇਖਦੇ ਹਾਂ ਬਈ ਜਦੋਂ ਗੱਲਾਂ ਹੁੰਦੀਆਂ ਨੇ ਪੋਲੀਟੀਕਲ ਸਪੀਚਿਸ ਵਿੱਚ ਵੀ, ਜਿਵੇਂ ਇੱਥੇ ਵੀ ਜਥੇਦਾਰਾਂ ਨੇ ਕਿਹਾ, ਬਹੁਤ ਸਾਰੇ ਜਥੇਦਾਰਾਂ ਸਾਹਿਬ ਦੀ ਸਪੀਚਿਸ ਅਸੀਂ ਸੁਣਦੇ ਹਾਂ ਬਈ ਜਿਹੜੀ ਸੈਂਟਰ ਆ ਉਹ Punjab ਨਾਲ ਧੱਕਾ ਕਰਦੀ ਆ, ਤੇ ਤੁਸੀਂ ਆਪਣੇ ਆਪ ਨੂੰ ਕਿੱਥੇ ਪਾਉਂਦੇ ਹੋ? ਕਿੱਥੇ ਹੁਣ ਤੁਸੀਂ ਰਿਟਾਇਰਮੈਂਟ ਤੋਂ ਇੰਨੀ ਦੇਰ ਬਾਅਦ ਇਸ ਪੜਾਅ ਤੇ ਹੋ ਬਈ ਤੁਸੀਂ ਹੁਣ ਅਕਾਲੀ ਦਲ ਵੱਲ, ਸ਼੍ਰੋਮਣੀ ਅਕਾਲੀ ਦਲ ਵੱਲ ਦੇਖ ਰਹੇ ਹੋ ਵੀ Punjab ਦਾ ਕੁਝ ਬਣੇ, ਬਈ ਨਸ਼ੇ 'ਚ ਪੈ ਰਹੇ ਨੇ ਬੱਚੇ, ਯੂਥ ਦਾ ਕੁਝ ਬਣੇ, ਨੌਕਰੀਆਂ ਮਿਲਣ, ਔਰ ਸਭ ਤੋਂ ਵੱਡੀ ਗੱਲ ਅਕਾਲੀ ਦਲ ਸੁਧਾਰ ਹੋਵੇ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਦੱਸਿਆ ਬਈ ਪੁਰਾਣੇ ਅਕਾਲੀ ਦਲ ਨੇ ਕੀ ਕੀ ਕਰਦੇ ਰਹੇ। ਤੁਸੀਂ ਆਪਣੇ ਆਪ ਨੂੰ ਕਿਹੜੇ ਪੜਾਅ ਤੇ ਮਹਿਸੂਸ ਕਰ ਰਹੇ ਹੋ ਖੜੇ ਹੋਣਾ?
ਪੱਤਰਕਾਰ ਸਾਹਿਬ, ਅਸੀਂ ਸਭ ਤੋਂ ਪਹਿਲਾਂ ਅਸੀਂ ਤਿਰੰਗੇ ਨੂੰ ਪਿਆਰ ਕਰਦੇ ਹਾਂ, ਕਿਉਂਕਿ ਅਸੀਂ ਨਾਲ ਤਿਰੰਗੇ ਨੂੰ ਲੈ ਕੇ ਅਸੀਂ ਕਸਮ ਖਾਂਦੇ ਹਾਂ। ਪਰ ਊਠ ਨੂੰ ਕਿਸੇ ਨੇ ਪੁੱਛਿਆ ਸੀ ਮਾਰੂਥਲ ਦੇ ਜਹਾਜ਼ ਨੂੰ ਕਿ ਤੈਨੂੰ ਚੜ੍ਹਾਈ ਚੰਗੀ ਕਿ ਤੈਨੂੰ ਉਤਰਾਈ ਚੰਗੀ। ਹੁਣ ਤੱਕ ਜਿੰਨੀਆਂ ਵੀ ਹਿੰਦੁਸਤਾਨ ਦੇ ਵਿੱਚ ਸਰਕਾਰਾਂ ਆਈਆਂ, ਜਾਂ ਕਾਂਗਰਸ ਦੀ ਆਈ ਹੈ ਜਾਂ ਬੀਜੇਪੀ ਦੀ ਆਈ ਹੈ, ਇਹ ਕਿਸਾਨਾਂ ਵਾਸਤੇ ਤੇ ਫੌਜੀਆਂ ਵਾਸਤੇ ਮਾੜੀਆਂ ਹੀ ਮਾੜੀਆਂ ਰਹੀਆਂ। ਇੱਕ ਸਰਕਾਰ ਆਈ ਸੀ ਜਿਹਨੇ ਸ੍ਰੀਲੰਕਾ ਵਿੱਚੋਂ ਸਾਰੀ ਆਰਮੀ ਵਾਪਸ ਮੰਗਾਈ ਸੀਗੀ, ਉਹ ਮੈਂ ਪ੍ਰਧਾਨ ਮੰਤਰੀ ਦਾ ਨਾਮ ਭੁੱਲ ਗਿਆ, ਗੱਠਜੋੜ ਦੀ ਸਰਕਾਰ ਬਣੀ। ਬਾਕੀ ਤੁਸੀਂ ਗੱਲ ਕਰੀ ਹੈ ਕਿ
ਆਪਣੇ ਆਪ ਨੂੰ ਕਿੱਥੇ ਖੜਾ ਮਹਿਸੂਸ ਕਰਦੇ ਹੋ?
ਦੇਖੋ ਜੀ, ਜਦੋਂ ਦਾ ਇਹ ਮੈਂ ਤਾਂ ਵੀ ਉਨੀ ਪਹਿਲਾਂ ਮਾਰ ਤਾਂ ਸਾਰੀਆਂ ਸਰਕਾਰਾਂ ਹੀ ਪਾ ਰਹੀਆਂ ਸੀ, ਪਰ ਜਦੋਂ ਦਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਬਣਿਆ ਨਾ, ਉਦੋਂ ਦਾ ਲੈ ਕੇ ਸਾਡੇ ਸਿੱਖਾਂ ਦੀ, ਪੰਜਾਬੀਆਂ ਦਾ ਇਹਨੇ ਬੇੜਾ ਗਰਕ ਹੀ ਕਰਤਾ।
ਜਿੰਨੀ ਮਾਰ Punjab ਨੂੰ ਪੈ ਰਹੀ ਹੈ।
ਸਾਡੇ Punjab ਦੀ ਸੜਕਾਂ, ਸਾਡੇ Punjab ਦੀ ਨਹਿਰਾਂ, ਸਾਡੇ Punjab ਦੀ ਮੈਂ ਤਾਂ ਕੀ ਕੀ ਨਹੀਂ ਕੀਤਾ ਇਹਨੇ ਕਰਤਾ Punjab ਨੂੰ ਖਤਮ ਕਰਨ ਵਾਸਤੇ। ਪਿੱਛੇ ਜਿੱਦਾਂ ਅਸੀਂ ਇਹ ਵੀ ਸੁਣਿਆ ਸੀਗਾ ਕਿ ਕੁਛ Punjab ਦਾ ਹਿੱਸਾ ਜਿਹੜਾ ਮੁਕਤਸਰ ਫਾਜ਼ਿਲਕਾ ਜਿਹੜਾ ਹੈਗਾ ਇਹ ਰਾਜਸਥਾਨ ਨਾਲ ਜੋੜ ਰਹੇ ਆ, ਕੁਛ ਆਇਆ ਸੀ ਹੁਸ਼ਿਆਰਪੁਰ ਪਠਾਨਕੋਟ ਜਿਹੜਾ ਹਿਮਾਚਲ ਨਾਲ ਜੋੜ ਰਹੀ ਹੈ ਬੀਜੇਪੀ, ਕੁਛ ਇੱਧਰੋਂ ਆ ਰਹੇ ਸੀ ਪਟਿਆਲਾ ਤੇ ਇਹ ਜਿਹੜਾ ਜ਼ਿਲ੍ਹਾ ਹੈਗਾ ਮਾਨਸਾ, ਇਹਨੂੰ ਹਰਿਆਣੇ ਦੇ ਨਾਲ ਜੋੜ ਰਹੇ ਆ, ਤੇ Punjab ਨੂੰ ਕਹਿੰਦੇ ਚਿੱਡੀ ਦੇ ਪਹੁੰਚ ਜਿਹੜਾ ਬਣਾ ਰਹੇ ਆ। ਪਰ ਅੱਜ ਅਸੀਂ ਮੋਦੀ ਨੂੰ ਚੈਲੰਜ ਕਰਦੇ ਹਾਂ, ਬੀਜੇਪੀ ਦੀ ਸਰਕਾਰ ਨੂੰ, ਤੇ ਭੁੱਲ ਕੇ ਵੀ ਇਹ ਗੱਲ ਨਾ ਸੋਚ ਲਿਓ ਕਿਤੇ Punjab ਨੂੰ ਛੋਟਾ ਕਰਨ ਵਾਸਤੇ ਨਾ ਸੋਚ ਲਿਓ। ਜਿੰਨਾ ਚਿਰ ਰਗਾਂ 'ਚ ਖੂਨ ਹੈਗਾ ਨਾ, ਓਨਾ ਚਿਰ ਤੇਰੇ ਨਾਲ ਲੜਾਂਗੇ, ਭਾਵੇਂ ਦੀ ਜਾਨ ਕਿਉਂ ਨਾ ਚਲੀ ਜਾਵੇ, ਪਰ Punjab ਨੂੰ ਛੋਟਾ ਨਹੀਂ ਹੋਣ ਦੇਣਗੇ। Punjab ਬਹੁਤ ਵੱਡਾ ਸੀ, ਨੁਕਸਾਨ ਅੱਜ ਤੱਕ Punjab ਦਾ ਹੋਇਆ ਹੈ। ਜੇ ਦੋ ਦੇਸ਼ਾਂ ਦੀ ਵੰਡ ਹੋਈ ਤਾਂ ਉਹ Punjab ਦੀ ਹੋਈ। ਅੱਧਾ Punjab ਪਾਕਿਸਤਾਨ 'ਚ ਰਹਿ ਗਿਆ, ਅੱਧਾ Punjab ਹਿੰਦੁਸਤਾਨ 'ਚ ਰਹਿ ਗਿਆ। ਉਸ ਤੋਂ ਬਾਅਦ 1966 'ਚ ਵੰਡ ਹੋਈ ਤਾਂ ਸਾਡੇ 'ਚੋਂ ਹਰਿਆਣਾ ਕੱਢਿਆ ਗਿਆ, ਸਾਡੇ 'ਚੋਂ ਹਿਮਾਚਲ ਕੱਢਿਆ ਗਿਆ। ਇਸ ਸਰਕਾਰਾਂ ਦੀ, ਸੈਂਟਰ ਦੀਆਂ ਸਰਕਾਰਾਂ ਦੀ ਅੱਖ ਹੀ Punjab ਦੇ ਉੱਤੇ ਹੈ। ਹੁਣ ਇਹਨੂੰ ਸਟੇਟ ਤਾਂ ਨਹੀਂ ਬਣਾ ਸਕਦੇ ਸੀਗੇ, ਪਰ ਹੁਣ ਇਹਦੇ ਵਿੱਚੋਂ ਕਈ ਜ਼ਿਲ੍ਹੇ ਕੱਢਣ ਨੂੰ ਫਿਰਦੇ ਆ। ਇਸ ਕਰਕੇ ਅਸੀਂ ਇਹ ਤੁਹਾਡੇ ਮੀਡੀਆ ਰਾਹੀਂ ਦੱਸਦੇ ਹਾਂ ਕਿ ਇਹ ਭਲਕੇ ਵੀ ਨਾ ਮੋਦੀ ਸੋਚੇ। ਉਹੋ ਜਿਹੀ ਜਿਹੜੀ ਆ ਸਾਡਾ ਮੁੱਖ ਮੰਤਰੀ ਨਚਾਰ ਜਿਹੜਾ ਕਮੇਡੀ ਚੁਟਕਲੇ ਸੁਣਾਉਣ ਵਾਲਾ ਬਣਾਤਾ, ਇਹ ਪ੍ਰਧਾਨ ਮੰਤਰੀ ਦੇ ਨਾਲ ਮਿਲਿਆ ਹੋਇਆ ਹੈ, ਇਹ ਇੱਕੋ ਗੱਲ ਹੀ ਹੈ।
ਇਹ ਸਾਡੇ ਨਾਲ ਇਹਨਾਂ ਦੇ ਨਾਲ ਇੱਕ ਹੋਰ ਸਰਦਾਰ ਸਾਹਿਬ ਨੇ, ਇਹ ਵੀ ਉਸੇ ਮੁਕਤਸਰ ਦੇ ਪਿੰਡਾਂ ਤੋਂ ਨੇ।
ਧਰਮੀ ਫੌਜੀ।
ਇਹਨਾਂ ਦੇ ਰਿਬਨ ਤੇ ਲਿਖਿਆ ਹੈ ਸਾਕਾ ਨੀਲਾ ਤਾਰਾ ਸਿੱਖ ਧਰਮੀ ਫੌਜੀ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਦਾਰ ਸਾਹਿਬ, ਤੁਸੀਂ ਉਹਨਾਂ ਧਰਮੀ ਫੌਜੀਆਂ ਚੋਂ ਹੋ ਜਿਨ੍ਹਾਂ ਨੇ ਆਰਮੀ ਦਾ ਜਿਹੜਾ ਹਮਲਾ ਹੋਇਆ ਦਰਬਾਰ ਸਾਹਿਬ ਤੇ ਔਰ ਅਕਾਲ ਤਖਤ ਸਾਹਿਬ ਤੇ, ਔਰ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਉਦੋਂ ਬਗਾਵਤ ਹੋਈ ਸੀ, ਤੇ ਤੁਸੀਂ ਉਦੋਂ ਕਿੱਥੇ ਸੀ?
ਅਸੀਂ ਜੀ ਜਾਣੀ 25 ਮਈ ਨੂੰ ਨਿਊ ਜਲਪਾਈਗੁੜੀ, NJP ਕਹਿੰਦੇ ਉਹਨੂੰ ਸਟੇਸ਼ਨ, ਨਿਊ ਜਲਪਾਈਗੁੜੀ ਤੋਂ ਚੱਲੇ ਹਾਂ। ਸਾਡੀ ਇੱਥੇ ਅਲਵਰ ਸਾਡੀ ਐਡਵਾਂਸ ਪਾਰਟੀ ਪਹੁੰਚੀ ਹੋਈ ਸੀ, ਜਿਹਦੇ 'ਚ ਅਸੀਂ ਗੇਮਾਂ 'ਚ ਹਿੱਸਾ ਲੈਣ ਵਾਸਤੇ ਆਏ ਸਾਂ।
ਅੱਛਾ ਜੀ, ਕਿਹੜਾ ਸਪੋਰਟ ਸੀ ਤੁਹਾਡਾ?
ਮੈਂ ਕਬੱਡੀ ਖੇਡਦਾ ਸੀ ਉਸ ਟਾਈਮ ਜੀ। ਮੇਰੇ ਨਾਲ ਦੇ ਇੰਡੀਅਨ ਆਰਮੀ ਤੋਂ, ਹਾਂਜੀ।
ਇੰਡੀਅਨ ਆਰਮੀ ਤੋਂ?
ਮੇਰੇ ਨਾਲ ਦੇ ਹੁਣੇ ਹੀ ਦੋ ਧਰਮੀ ਫੌਜੀ ਸਰਦਾਰ ਰਛਪਾਲ ਸਿੰਘ ਗੁਰਦਾਸਪੁਰ ਤੇ ਭੁਪਿੰਦਰ ਸਿੰਘ ਗੁਰਦਾਸਪੁਰ ਹੁਣੇ ਗਏ ਨੇ।
ਉਹ ਵੀ ਤੁਹਾਡੇ ਨਾਲ ਆਏ ਸੀ?
ਇੱਥੇ ਆਏ ਸੀਗੇ, ਇੱਥੇ ਮਿਲਾਪ ਹੋਏ ਸਾਨੂੰ ਬੜੇ ਚਿਰ ਪਿੱਛੋਂ। ਮੇਰਾ ਖਿਆਲ ਵੀ ਜਦੋਂ ਦੇ ਅਸੀਂ ਬੈਰਕਾਂ ਛੱਡ ਕੇ ਤੇ ਸਾਡਾ ਜਦੋਂ ਕੋਰਟ ਮਾਰਸ਼ਲ ਹੋਇਆ, ਉਸ ਤੋਂ ਬਾਅਦ ਅਸੀਂ ਅੱਜ ਮਿਲੇ ਇੱਥੇ। ਤੇ ਦੇਖੋ ਜੀ, ਉਦੋਂ ਅਸੀਂ ਅਲਵਰ ਸੀਗੇ, ਅਸੀਂ ਅਲਵਰ ਆ ਗਏ ਸੀ।
ਜਦੋਂ ਤੁਹਾਡੇ ਕੋਲ ਖਬਰ ਆਈ, BBC ਦੀ ਖਬਰ ਆਈ ਪਹਿਲਾਂ?
ਨਹੀਂ, BBC ਦੀ ਖਬਰ ਦਾ ਸਾਨੂੰ ਦਿੱਲੀ ਪਤਾ ਲੱਗ ਗਿਆ ਸੀ।
ਅੱਛਾ।
ਪਰ ਅਸੀਂ ਬੈਰਕਾਂ ਅਲਵਰ ਆ ਕੇ ਅਗਲੇ ਦਿਨ ਜਾਣੀ 8 ਜਾਂ 9 ਤਰੀਕ ਨੂੰ, 10 ਤਰੀਕ, 9 ਤੇ 10 ਤਰੀਕ ਦੀ ਰਾਤ ਨੂੰ ਉਦੋਂ ਅਸੀਂ ਬੈਰਕਾਂ ਛੱਡੀਆਂ। ਤੇ ਅਲਵਰ ਸਾਡਾ ਉਦੋਂ ਸਾਡੀ ਯੂਨਿਟ ਸੀ, ਕਬੱਡੀ ਗੇਮਾਂ ਵਾਸਤੇ ਅਸੀਂ ਆਏ ਹੋਏ ਸੀ।
ਤੇ ਕੀ ਇਹੀ ਜੀ ਗੱਲਬਾਤ ਹੋਈ ਉੱਥੇ, ਕਿਸ ਤਰ੍ਹਾਂ ਬਗਾਵਤ ਹੋਈ ਹੈ?
ਬਗਾਵਤ ਐਵੇਂ ਸੀ ਜਦੋਂ ਸਾਨੂੰ ਛੁੱਟੀ ਕੱਟ ਕੇ ਜਦੋਂ ਆਏ ਨੇ।
ਸਿੱਖ ਰੈਜੀਮੈਂਟ ਤੁਹਾਡੀ ਸੀ? ਕਿਹੜਾ ਯੂਨਿਟ?
ਸਾਡੀ ਸਿੱਖ ਰੈਜੀਮੈਂਟ 171 ਫੀਲਡ ਸੀ ਉਦੋਂ, ਹੁਣ 171 ਮੀਡੀਅਮ ਰੈਜੀਮੈਂਟ ਆ।
ਸਿੱਖ ਰੈਜੀਮੈਂਟ।
ਤੇ ਸਿੱਖ ਰੈਜੀਮੈਂਟ ਸੀ, ਪਿਓਰ ਸਿੱਖ ਰੈਜੀਮੈਂਟ ਸਾਡੀ।
ਠੀਕ ਹੈ ਜੀ।
ਤੇ
ਅੱਛਾ, ਉੱਥੇ ਜਿਵੇਂ ਕਿਸ ਤਰ੍ਹਾਂ ਮਹਿਸੂਸ ਹੋਈ ਸਾਰੀ ਗੱਲ, ਕਿਸ ਤਰ੍ਹਾਂ ਇਹ ਸਲਾਹ ਬਣੀ?
ਸਲਾਹ ਬਣੀ ਐਵੇਂ ਜੀ, ਬੰਦਾ ਛੁੱਟੀ ਕੱਟ ਕੇ ਆਇਆ ਸੀ ਕੋਈ, ਜੈਬ ਸਿੰਘ ਸਾਡੇ ਹੌਲਦਾਰ ਸਾਹਿਬ ਸੀ, ਉਹਦੇ ਬੜਾ ਸੋਹਣਾ ਕੇਸ ਦਾੜਾ ਬੜਾ ਵੱਡਾ ਵੱਡਾ ਸੀ ਕੇਸ ਵੀ ਜੂੜਾ ਜਿਹੜਾ ਰੱਖਿਆ, ਜਾਣੀ ਸਿੱਖ ਯੂਨਿਟਾਂ ਦੇ ਵਿੱਚ ਇਹ ਕੇਸ ਦਾੜਾ ਰਖਾਉਂਦੇ ਹੀ ਰਖਾਉਂਦੇ ਆ। ਤੇ ਉਹਦੇ ਜਦੋਂ ਆਇਆ ਤੇ ਉਹ ਆਣ ਕੇ ਜੀ ਰੋਣ ਲੱਗ ਪਿਆ, ਉਹਦਾ ਦਾੜਾ ਵੀ ਮੁੰਨਿਆ ਹੋਇਆ ਸੀ ਤੇ ਕੇਸ ਵੀ ਕਤਲ ਕੀਤੇ ਹੋਏ ਸੀ, ਕਿਉਂਕਿ ਉਹ ਦਿੱਲੀ ਦੇ ਵਿੱਚ ਦੀ ਜਦੋਂ ਆਇਆ ਨਾ ਤੇ ਉਹਨੂੰ ਉੱਥੇ ਮਾਰ ਦੇਣ ਲੱਗੇ ਸੀ, ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੇ ਆਪਦੀ ਦਾੜੀ ਕੇਸ ਬਣਾ ਲਏ। ਉਹਨੇ ਆਣ ਕੇ ਯੂਨਿਟ ਦੇ ਵਿੱਚ ਰੌਲਾ ਪਾਇਆ। ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਇਹ ਅੱਜ ਮਿਲੇ ਜਿਹੜੇ ਰਿਸ਼ਪਾਲ ਸਿੰਘ ਹੋਣੀ, ਅਮਰੀਕ ਸਿੰਘ ਹੋਣੀ, ਮਹਿੰਦਰ ਸਿੰਘ ਹੋਣੀ, ਇਹ ਜਿਹੜੇ ਸੀਨੀਅਰ ਸੀ ਸਾਡੇ, ਅਸੀਂ ਉਦੋਂ 6 ਸਾਲ ਸਰਵਿਸ ਸੀਗੀ, ਇਹਨਾਂ ਦੀ ਜ਼ਿਆਦਾ ਸੀ, ਇਹ ਸਾਡੇ ਉਸਤਾਦ ਹੁੰਦੇ ਸੀ। ਇਹ ਸਾਰਿਆਂ ਨੇ ਫਿਰ ਇਹਨਾਂ ਨੇ ਇੱਕ ਗਰੁੱਪ ਬਣਾ ਕੇ ਆਪਦੀ ਸਲਾਹ ਕੀਤੀ ਵੀ ਕੀ ਕਰਨਾ ਚਾਹੀਦਾ। ਫਿਰ ਇਹ ਸਲਾਹ ਬਣੀ ਵੀ ਆਪਾਂ ਰਾਤ ਨੂੰ ਚਾਲੇ ਪਾਵਾਂਗੇ, ਬੈਰਕਾਂ ਛੱਡਾਂਗੇ, ਆਪਾਂ ਹਰਿਮੰਦਰ ਸਾਹਿਬ ਤੱਕ ਪਹੁੰਚਾਂਗੇ, ਜਿਵੇਂ ਮਰਜ਼ੀ ਪਹੁੰਚੀਏ, ਜਾਂ ਆਪਣੀਆਂ ਲਾਸ਼ਾਂ ਵਿਛਣਗੀਆਂ ਰਾਹ 'ਚ, ਜਾਂ ਆਪਾਂ ਉੱਥੇ ਪਹੁੰਚਾਂਗੇ।
ਤੇ ਅਕਾਲ ਤਖਤ ਵੱਲ ਤੁਸੀਂ ਤੁਰ ਪਏ 84 ਨੂੰ, ਉਹਦਾ ਮਈ ਦੇ ਮਹੀਨੇ 'ਚ?
ਮਈ ਦੇ ਮਹੀਨੇ ਨਹੀਂ, ਜੂਨ।
ਜੂਨ ਦੇ ਮਹੀਨੇ।
ਹਾਂਜੀ ਹਾਂਜੀ।
ਅੱਛਾ, ਕਿੰਨੇ ਜਣੇ ਸੀ ਤੁਸੀਂ?
ਸੀ ਸਾਡੀ ਯੂਨਿਟ ਦੇ ਅਸੀਂ 27 ਬੰਦੇ ਸੀ।
ਉਹ ਕਿਸ ਤਰ੍ਹਾਂ ਪਹੁੰਚੇ ਇੱਥੇ, ਪਹੁੰਚੇ ਜਾਂ ਫੜੇ ਗਏ?
ਨਹੀਂ ਜੀ ਨਹੀਂ, ਅਸੀਂ ਪਹੁੰਚੇ ਨਹੀਂ। ਅਸੀਂ ਤੁਹਾਨੂੰ ਦੱਸਿਆ ਵੀ ਜਿਵੇਂ 8 ਤਰੀਕ ਨੂੰ ਅਸੀਂ ਦਿੱਲੀ ਸਾਂ।
8 ਜੂਨ।
ਹਾਂ, 8 ਜੂਨ ਨੂੰ ਦਿੱਲੀ ਸਾਂ, ਫਿਰ ਉੱਥੇ ਗੱਡੀ ਰੁਕੀ ਆ। ਉਸ ਤੋਂ ਬਾਅਦ 9 ਨੂੰ ਅਸੀਂ ਸ਼ਾਮ ਨੂੰ ਇੱਥੇ ਪਹੁੰਚੇ ਹਾਂ ਜੀ ਅਲਵਰ, ਤੇ 10 ਨੂੰ ਅਸੀਂ, ਸਾਨੂੰ ਕਿਸੇ ਰੋਡ ਦਾ ਸੜਕ ਦਾ ਨਹੀਂ ਪਤਾ ਵੀ ਆਹ ਦਿੱਲੀ ਨੂੰ ਜਾਂਦੀ ਆ, ਆਹ ਕਿਹੜੇ ਪਾਸੇ ਜਾਂਦੀ ਆ, ਕਿਹੜੇ ਪਾਸੇ ਨਹੀਂ ਜਾਂਦੀ। ਅਸੀਂ ਜਦੋਂ ਰਾਤ ਨੂੰ ਤੁਰੇ ਆ, ਸਾਨੂੰ ਕੋਈ ਸੜਕ ਦਾ ਨਹੀਂ ਪਤਾ। ਅਸੀਂ ਫਿਰ ਬਾਰਡਰ ਵਾਲੇ ਪਾਸੇ ਨੂੰ, ਜਿਵੇਂ ਸਰਦਾਰ ਸ਼ਹਿਰ ਅੱਗੇ ਨਿਕਲ ਗਏ, ਸਰਦਾਰ ਸ਼ਹਿਰ ਤੋਂ ਬਾਰਡਰ ਵਾਲੇ ਪਾਸੇ ਨੂੰ ਚਲੇ ਗਏ ਜੀ। ਉੱਥੇ ਫਿਰ ਸਾਡੇ ਮਗਰ ਸਾਡੀਆਂ ਯੂਨਿਟਾਂ ਜਿਹੜੀਆਂ ਸੀਗੀਆਂ, ਉਹ ਯੂਨਿਟਾਂ ਮਗਰ ਲਾਤੀਆਂ ਜੀ, ਕਿਉਂਕਿ ਖਬਰ ਮਿਲ ਗਈ ਨਾ ਵੀ ਇਹਨਾਂ ਕੋਲ ਹਥਿਆਰ ਬਹੁਤ ਜ਼ਿਆਦਾ ਹੈ ਤੇ ਸਾਡੇ ਕੋਲ ਗੱਡੀਆਂ ਦੇ ਵਿੱਚ ਅਮਨੀਸ਼ਨ ਵਗੈਰਾ ਹਰ ਇੱਕ ਚੀਜ਼ ਲੋਡ ਸੀਗੀ। ਤੇ ਸਾਡੇ ਮਗਰ ਫਿਰ ਆਰਮੀ ਲਾਤੀ ਤੇ ਇੱਕ ਪੁਲਿਸ ਸੀਗੀ ਜਿਹੜੀ ਅੱਗੇ ਵਿਰਾਟ ਨਗਰ ਸਟੇਸ਼ਨ, ਪੁਲਿਸ ਸਟੇਸ਼ਨ ਸੀ, ਉਹਨਾਂ ਨੇ ਸਾਨੂੰ ਥੋੜਾ ਜਿਹਾ ਰੋਕਿਆ ਉੱਥੇ। ਉਸ ਤੋਂ ਬਾਅਦ ਉਹਨਾਂ ਨੂੰ ਸਾਡੇ ਜਿਹੜੇ ਸੀਨੀਅਰ ਬੰਦੇ ਸੀ, ਇਹ ਕਹਿੰਦੇ ਵੀ ਤੁਸੀਂ ਸਾਡਾ ਮੁਕਾਬਲਾ ਨਹੀਂ ਕਰ ਸਕਦੇ, ਸਾਡੇ ਕੋਲ ਬਹੁਤ ਗੋਲਾ ਬਰੂਦ ਆ, ਪਿੱਛੇ ਹੋ ਕੇ ਖਲੋ ਜਾਓ। ਫਿਰ ਉਸ ਤੋਂ ਬਾਅਦ ਸਾਡੀ ਆਰਮੀ ਤੇ ਸਾਡੀ ਯੂਨਿਟ ਦੇ ਅਫਸਰ ਆ ਗਏ, ਜਿਨ੍ਹਾਂ ਨੇ ਆ ਕੇ ਸਾਨੂੰ ਫਿਰ
ਫਿਰ ਤਾਂ ਉਹਨਾਂ ਨੇ ਕਿਹਾ ਨਹੀਂ ਚਲੋ ਛੱਡੋ ਕੋਈ ਨਹੀਂ, ਤੁਸੀਂ ਆਓ, ਫਿਰ ਅਰੈਸਟ ਹੋਏ।
ਅਰੈਸਟ ਹੋ ਗਏ ਜੀ।
ਅਰੈਸਟ ਹੋ ਗਏ।
ਹਾਂ ਜੀ, ਹਾਂ।
ਬਾਦਲ ਸਾਹਿਬ ਨੇ ਬਹੁਤ ਧਰਮੀ ਫੌਜੀਆਂ ਨੂੰ ਵਾਅਦੇ ਕੀਤੇ ਸੀ। ਮੈਨੂੰ ਯਾਦ ਆ ਜਦੋਂ ਮੁੱਖ ਮੰਤਰੀ 1997 ਚ ਬਣੇ ਨੇ, ਆਨਰ ਵੀ ਕੀਤਾ ਸੀ, ਤੁਹਾਨੂੰ ਬੁਲਾ ਕੇ ਤੁਹਾਨੂੰ ਸਨਮਾਨਿਤ ਵੀ ਕੀਤਾ ਸੀ ਚੰਡੀਗੜ੍ਹ 'ਚ, ਔਰ ਸੈਨਿਕ ਵੈਲਫੇਅਰ ਬੋਰਡ ਦੇ ਥਰੂ ਬਈ ਤੁਹਾਨੂੰ ਆਹ ਦੇਵਾਂਗੇ, ਤੁਹਾਨੂੰ ਬੜੀਆਂ ਸਹੂਲਤਾਂ ਦੇਵਾਂਗੇ। ਔਰ ਸਪੋਕਸਮੈਨ ਦੇ ਉਦੋਂ ਐਡੀਟਰ ਹੁੰਦੇ ਸੀ ਸਰਦਾਰ ਜੋਗਿੰਦਰ ਸਿੰਘ, ਉਦੋਂ ਇੱਥੇ ਇੱਕ ਫੰਕਸ਼ਨ ਵੀ ਹੋਇਆ ਸੀ। ਤੇ ਤੁਹਾਨੂੰ ਕੁਝ ਯਾਦ ਹੈ ਤੁਸੀਂ ਬਾਦਲ ਸਾਹਿਬ ਦਾ ਕਿਸ ਤਰ੍ਹਾਂ ਦਾ, ਪ੍ਰਕਾਸ਼ ਸਿੰਘ ਬਾਦਲ ਜਿਹੜੇ ਹੁਣ ਲੇਟ ਪ੍ਰਕਾਸ਼ ਸਿੰਘ ਬਾਦਲ, ਉਦੋਂ ਦੇ ਮੁੱਖ ਮੰਤਰੀ, ਤੁਹਾਡੀ ਕੀ ਟਿੱਪਣੀ ਹੈ ਇਸ ਬਾਰੇ? ਉਹਨਾਂ ਨੇ ਕਿਸ ਤਰ੍ਹਾਂ ਦੇ ਵਾਅਦੇ ਕੀਤੇ ਸੀ? Punjab ਦੀ ਸਰਕਾਰ ਤੁਹਾਨੂੰ ਕੀ ਫੈਸਿਲਿਟੇਟ ਕਰੇਗੀ, ਫੈਲਿਸਿਟੇਟ ਕਿਸ ਤਰ੍ਹਾਂ ਕਰੇਗੀ?
ਕੁਛ ਨਹੀਂ ਜੀ, ਸ਼ਗੂਫੇ ਸੀ ਸਾਰੇ। ਸਾਨੂੰ ਤਾਂ ਉਹਨੇ ਅੱਜ ਤੱਕ ਇਹਨਾਂ ਨੇ ਕੁਛ ਨਹੀਂ ਦਿੱਤਾ ਤੇ ਨਾ ਸਾਨੂੰ ਇਹਨਾਂ ਦੇ ਤੋਂ ਹੀ ਝਾਕ, ਸਾਨੂੰ ਤਾਂ ਝਾਕ ਹੈਗੀ ਆ ਸਾਡੇ ਗੁਰੂ ਤੱਕ। ਸਾਨੂੰ ਝਾਕ ਸਾਡੇ ਗੁਰੂ ਤੱਕ ਆ। ਜੋ ਸਾਡੇ ਗੁਰੂ ਨੇ ਸਾਡੇ ਨਾਲ ਕਰਤਾ, ਯਾਨੀ ਜੋ ਸਾਡੀ ਝੋਲੀ 'ਚ ਪਾਤਾ, ਉਹ ਸਮਰੱਥ ਹੈ ਜੀ। ਬਾਕੀ ਇਹ ਜਿਹੜੇ ਬਾਦਲ ਬੂਦਲ ਕੇ ਆ ਨਾ, ਇਹ ਤਾਂ ਐਵੇਂ, ਇਹ ਤਾਂ ਕੌਮ ਵੇਚਣ ਵਾਲੇ ਆ। ਇਹਨਾਂ ਨੇ ਸਾਨੂੰ ਵੇਚਿਆ, ਇਹਨਾਂ ਨੇ ਬਾਹਰੋਂ ਸਾਡੇ ਨਾਂ ਤੇ ਧਰਮੀ ਫੌਜੀਆਂ ਨਾਂ ਤੇ ਪੈਸਾ ਇਕੱਠਾ ਕੀਤਾ। ਇੱਕ ਦੁੱਕੀ ਨਹੀਂ ਅੱਜ ਤੱਕ ਕਿਸੇ ਧਰਮੀ ਫੌਜੀ ਦੀ ਕਿ ਕਿਸੇ ਦੇ ਬੇਟੀ ਦੇ ਵਿਆਹ ਤੇ ਜਾਂ ਬੇਟੇ ਦੇ ਵਿਆਹ ਤੇ ਜਾਂ ਕਿਸੇ ਨੂੰ ਦਿੱਤਾ ਹੋਵੇ। ਇਹ ਸਭ ਝੂਠ ਆ। ਇਹਨਾਂ ਨੇ ਆਪ ਦਾ ਘਰ ਜ਼ਰੂਰ ਭਰ ਲਿਆ ਸਾਡਾ ਨਾਂ ਤੇ ਲੈ ਲੈ ਕੇ।
ਤੇ ਇਹ ਇਸੇ ਤੁਸੀਂ ਅਕਾਲ ਤਖਤ ਨਾਲ ਮਨੋਂ ਜੁੜੇ ਹੋ, ਦਿਲੋਂ ਜੁੜੇ ਹੋ, ਦਰਬਾਰ ਸਾਹਿਬ ਨਾਲ ਦਿਲੋਂ ਜੁੜੇ ਹੋ। ਤੁਸੀਂ ਬਗਾਵਤ ਵੀ ਕੀਤੀ ਆਰਮੀ ਚ 84 ਵੇਲੇ, ਤੇ ਇਹੀ ਭਾਵਨਾ ਜਿਹੜੀ ਤੁਹਾਨੂੰ ਖਿੱਚ ਕੇ ਇੱਥੇ ਲੈ ਕੇ ਆਈ, ਇਹਦੇ ਬਾਰੇ ਦੱਸੋਗੇ ਕਿਸ ਤਰ੍ਹਾਂ ਤੁਹਾਨੂੰ ਕੀ ਮਹਿਸੂਸ ਹੋਇਆ ਕਿ 2 ਦਸੰਬਰ ਦੇ ਉਸ ਫਰਮਾਨ ਤੋਂ ਬਾਅਦ ਹੁਣ ਜਦੋਂ ਇੱਥੇ ਨਵਾਂ ਅਕਾਲੀ ਦਲ ਹੋਂਦ ਚ ਆਉਂਦਾ ਤੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਕਿਹੜੀ ਇਹੋ ਜਿਹੀ ਖਿੱਚ ਹੈ ਜਿਹੜੀ ਤੁਹਾਨੂੰ ਇੱਥੇ ਖਿੱਚ ਕੇ ਲੈ ਕੇ ਆਈ ਹੈ?
ਦੇਖੋ ਜੀ, ਜਿਹੜੇ ਲੋਕੀ ਕਹਿ ਦਿੰਦੇ ਆ ਕਿ ਬਾਦਲ ਸਾਹਿਬ, ਜਿਹੜੇ ਵੱਡੇ ਬਾਦਲ ਸਾਹਿਬ ਸੀਗੇ, ਉਹ ਆਪਣੀ ਕੌਮ ਵਾਸਤੇ ਚੰਗੇ ਸੀ, ਪਰ ਅਸੀਂ ਜਿਵੇਂ ਜਿਵੇਂ ਗੁਰੂ ਘਰ ਚ ਆ ਕੇ ਮੈਂ ਇੱਥੇ ਸਰਵਿਸ ਵੀ ਕੀਤੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਧਰਮ ਪ੍ਰਚਾਰ ਲਹਿਰ ਤੇ ਸਿੱਖ ਵਿਰਸਾ ਸੰਭਾਲ ਦਾ ਮੈਂ ਇੰਚਾਰਜ ਰਿਹਾ। ਜਦੋਂ ਇਹਨਾਂ ਦੀਆਂ ਗੱਲਾਂ ਸੁਣੀਦੀਆਂ ਸੀ ਨਾ ਵੀ ਇੱਥੋਂ ਇਹਨਾਂ ਨੇ ਕਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਖਤਮ ਕਰਨ ਲਈ ਇਹਨਾਂ ਨੇ, ਇਹਨਾਂ ਦੀ ਚੌਕੜੀ ਪੰਜੜੀ ਸੀ ਜਿਹੜੀ, ਸਾਰੇ ਇਹਨਾਂ ਦੇ ਉਹ ਰਲਗੋਬਾ ਜਿਹੇ ਹੋਏ ਸੀ ਜਿਹੜੇ ਟੌਹੜੇ ਟਾੜੇ ਹੋਣੀ ਸਾਰੇ ਹੀ ਇਹ, ਇਹਨਾਂ ਨੇ ਕਿਵੇਂ ਉਹਨਾਂ ਨੂੰ ਸ਼ਹੀਦ ਕਰਵਾਉਣ ਦੀ ਕਿੰਨੇ ਹੱਥ ਕੰਡੇ ਵਰਤੇ ਇਹਨਾਂ ਨੇ। ਠੀਕ ਆ ਜੀ, ਇਹ ਸਾਰੇ ਝੂਠ ਦੇ ਪੁਲੰਦੇ ਸੀ। ਉਸ ਤੋਂ ਬਾਅਦ ਜਦੋਂ ਆਹ ਆ ਗਿਆ ਮੰਦਬੁੱਧੀ ਬੱਚਾ, ਸਰਦਾਰ ਜਿਹਨੂੰ ਕਹਿੰਦੇ ਨੇ ਆਪਾਂ ਸੁਖਬੀਰ ਸਿੰਘ ਬਾਦਲ, ਜਿਹਦੀ ਅੱਜ ਫੱਟੀ ਪੋਚੀ ਆ ਸਾਡੇ ਨਵੇਂ ਪ੍ਰਧਾਨ ਬਣਾ ਕੇ ਜਿਨ੍ਹਾਂ ਨੇ ਸਾਡੀਆਂ ਸੰਗਤਾਂ ਨੇ, ਡੈਲੀਗੇਟਾਂ ਨੇ, ਸਾਰੀ ਬੜੀ ਸੰਗਤ ਅੱਜ ਤੁਸੀਂ ਵੇਖੇ ਆ, ਤੁਹਾਡੇ ਕੈਮਰੇ ਦੀ ਅੱਖ ਤਾਂ ਸਵੇਰ ਦੀ ਚੱਲ ਰਹੀ ਇੱਥੇ, ਤੇ ਅੱਜ ਫੱਟੀ ਪੋਚੀ ਜਿਹਦੀ, ਇਹਨੇ ਤਾਂ ਆਣ ਕੇ ਸਾਡੀ ਕੌਮ ਦਾ ਬਿਲਕੁਲ ਹੀ ਬੇੜਾ ਗਰਕ ਕਰਤਾ। ਤੇ ਫਿਰ ਉਹ ਜਿਹੜੀ ਰੋਸ ਜਿਹੜਾ ਸੀ ਨਾ, ਕਿਉਂਕਿ ਸਤਿਕਾਰ ਆ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਲਈ। ਅਕਾਲ ਤਖਤ ਅਸੀਂ ਗੁਰੂ ਘਰ ਨਾਲ ਜੁੜੇ ਹਾਂ ਜੀ, ਅਸੀਂ ਅਕਾਲ ਤਖਤ ਸਾਹਿਬ ਨਾਲ ਜੁੜੇ ਹਾਂ।
ਤੁਸੀਂ ਗੁਰੂ ਘਰ ਨਾਲ ਜੁੜੇ ਹੋਏ ਸੀ ਸ਼ੁਰੂ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਠੀਕ ਹੈ ਜੀ। ਅਸੀਂ ਉਹਦੀ ਸਤਿਕਾਰ ਵਜੋਂ ਜਦੋਂ ਇਹਦੀਆਂ ਆਹ ਬੌਣੀਆਂ ਗੱਲਾਂ ਸੁਣਦੇ ਸਾਂ ਵੀ ਇਹ ਕੀ ਕਰਦਾ, ਕਿਹੋ ਜਿਹੀਆਂ ਕਰਤੂਤਾਂ ਕਰ ਰਿਹਾ, ਉਦੋਂ ਮਨ ਦੇ ਵਿੱਚ ਰੋਸ ਆਉਂਦਾ ਸੀ ਤੇ ਇਧਰ ਸਾਡਾ ਪਿਆਰ ਸੀ, ਇਧਰ ਤਾਂ ਅਸੀਂ ਆਉਣਾ ਹੀ ਆਉਣਾ ਸੀ।
2 ਦਸੰਬਰ ਨੂੰ ਜਦੋਂ ਫਰਮਾਨ ਆਇਆ, ਜਦੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਉਹ ਤੋਂ ਫਰਮਾਨ ਪੜ੍ਹਿਆ ਔਰ ਸਾਰਾ ਹੁਕਮਨਾਮਾ ਪੜ੍ਹਿਆ ਔਰ ਉਹ ਸਾਰੀ ਜਿੰਨੀ ਵੀ ਡਿਵੈਲਪਮੈਂਟ ਹੋਈ, ਉਸ ਵੇਲੇ ਤੁਸੀਂ ਸਾਂ ਪਿੰਡਾਂ 'ਚ ਬੈਠੇ ਹੋ ਤੇ ਪਿੰਡਾਂ 'ਚ ਉਸ ਵੇਲੇ ਕੀ ਲੋਕੀ ਕੀ ਗੱਲਾਂ ਬਾਤਾਂ ਕਰ ਰਹੇ ਸੀ? 2 ਦਸੰਬਰ ਤੋਂ ਲੈ ਕੇ ਹੁਣ ਤੱਕ ਇਹ ਅਕਾਲੀ ਪੋਲਿਟਿਕਸ ਨੂੰ ਲੈ ਕੇ ਪਿੰਡਾਂ 'ਚ ਕਿਸ ਤਰ੍ਹਾਂ ਦੀ ਗੱਲਾਂ ਬਾਤਾਂ ਹੋ ਰਹੀਆਂ ਨੇ, ਉਹ ਤੁਹਾਨੂੰ ਦੱਸੋ। ਤੁਹਾਡੇ ਮੁਕਤਸਰ ਦੇ ਪਿੰਡਾਂ 'ਚ ਕੀ ਕਹਿ ਰਹੇ ਨੇ ਲੋਕ, ਕੀ ਸੋਚ ਹੈ ਉਹਨਾਂ ਦੀ? ਕਿਉਂਕਿ ਮੁਕਤਸਰ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਕਿ ਜਿਹੜੇ ਕਿ ਬਾਦਲ ਕਲੈਨ, ਜਿਹੜਾ ਬਾਦਲ ਪਰਿਵਾਰ ਦੇ ਪੂਰੇ ਸਲਤਨਤ 'ਚ ਰਿਹਾ ਹੈ। ਲੰਬੀ ਇਲਾਕਾ ਜਿਹੜਾ ਲੰਬੀ ਲੋਕ ਸਭਾ ਹਲਕਾ ਔਰ ਮੁਕਤਸਰ ਲੋਕ ਸਭਾ ਹਲਕਾ, ਹਾਲਾਂਕਿ ਉੱਥੋਂ ਕਾਂਗਰਸੀ ਜਿੱਤਦੇ ਰਹੇ ਨੇ ਸਰਾਇਨਾਗਾ ਵਾਲੇ ਬਰਾੜ, ਪਰ ਇੱਕ ਦੂਜੇ ਨੂੰ ਅਪੋਜ਼ ਨਹੀਂ ਸੀ ਕਰਦੇ। ਸਾਰਿਆਂ ਨੂੰ ਪਤਾ ਸੀ ਬਈ ਇਹ ਬਾਦਲਾਂ ਦੀ ਇੱਥੇ ਮੁਕਤਸਰ ਜ਼ਿਲ੍ਹੇ 'ਚ ਵੀ ਚੱਲਦੀ ਹੈ, ਬਠਿੰਡੇ ਜ਼ਿਲ੍ਹੇ 'ਚ ਵੀ ਚੱਲਦੀ ਹੈ, ਫਿਰੋਜ਼ਪੁਰ ਜ਼ਿਲ੍ਹੇ 'ਚ ਵੀ ਚੱਲਦੀ ਹੈ, ਜਾਖੜਾਂ ਦੀ ਚੱਲਦੀ ਹੈ, ਬਰਾੜਾਂ ਦੀ ਚੱਲਦੀ ਹੈ, ਬਾਦਲਾਂ ਦੀ ਚੱਲਦੀ ਹੈ, ਪਾਰਟੀ ਕੋਈ ਵੀ ਹੋਵੇ। ਇਹ ਗੱਲ ਠੀਕ ਹੈ?
ਹਾਂਜੀ, ਬਿਲਕੁਲ ਠੀਕ ਆ ਤੁਹਾਡੀ ਗੱਲ। ਬਾਕੀ ਜਿਹੜੀ ਉੱਥੇ ਉੱਥੋਂ ਦੀ ਜਿਹੜੀ ਵੇਵ ਸੀ ਉਸ ਟਾਈਮ ਦੀ ਜੀ, 2 ਦਸੰਬਰ ਵਾਲੇ ਹੁਕਮਨਾਮੇ ਦੀ, ਜਦੋਂ ਤਾਂ ਇਹਨਾਂ ਨੇ ਆ ਕੇ ਤੇ ਉੱਥੇ ਐਂ ਕਰਕੇ ਖਲੋ ਕੇ, ਗਲ 'ਚ ਸਾਫਾ ਪਾ ਕੇ, ਤਖਤੀਆਂ ਪਾ ਕੇ ਖਲੋ ਕੇ ਤੇ ਹੁਕਮ ਨੂੰ ਮੰਨਦੇ ਰਹੇ ਨੇ, ਓਨਾ ਚਿਰ ਤੱਕ ਤਾਂ ਸਾਡੇ ਲੋਕਾਂ ਦੀ ਜਿਹੜੀ ਸੀ ਵੀ ਚਲੋ ਠੀਕ ਆ, ਵੀ ਆਖਰ ਇਹ ਮੰਨ ਤਾਂ ਲਿਆ ਇਹਨਾਂ ਨੇ ਵੀ ਜਿੰਨੀਆਂ ਵੀ ਗਲਤੀਆਂ ਜੇ ਮਹਾਰਾਜ ਦੇ ਸਰੂਪ 'ਚ ਚੋਰੀ ਹੋਏ ਤੇ ਉਹ ਅਸੀਂ ਕਰਾਏ, ਕਿਉਂਕਿ ਉੱਥੇ ਸਿੰਘ ਸਾਹਿਬ ਕਹਿੰਦੇ ਸੀ ਆਹ ਕੰਮ ਤੁਸੀਂ ਕੀਤਾ, ਇਹ ਅੱਗੋਂ ਕਹਿ ਦਿੰਦਾ ਸੀ ਵੀ ਅਸੀਂ ਕੀਤਾ।
ਹਾਂ, ਸੋਚ ਜਿਹੜੀ ਹੈ ਜੀ,
ਜਿੱਥੇ ਇਹ ਕਿੰਤੂ ਪਰੰਤੂ ਕਰ ਲੈਂਦਾ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਉੱਥੇ ਹੀ ਕਹਿੰਦੇ ਸੀ ਨਹੀਂ, ਹਾਂ ਜਾਂ ਨਾ, ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ, ਦੂਜਾ ਜਵਾਬ ਸਾਨੂੰ ਨਹੀਂ ਚਾਹੀਦਾ।
ਤੇ ਤੁਸੀਂ ਸਾਰੇ ਉੱਥੇ ਚੈਨਲਾਂ ਤੇ ਦੇਖ ਰਹੇ ਸੀ ਇਹ ਸਾਰਾ, ਪਿੰਡਾਂ 'ਚ ਲੋਕ?
ਦੇਖ ਰਹੇ ਸੀ ਜੀ ਅਸੀਂ ਤਾਂ ਪੂਰੇ ਜੀ ਪੂਰੇ ਦੇਖ ਰਹੇ ਸੀ।
ਅੱਛਾ, ਤੇ ਕੀ ਗੱਲਬਾਤ ਤੁਰ ਰਹੀ ਸੀ?
ਫੇਰ ਜਦੋਂ ਇਹਨਾਂ ਨੇ ਬਾਅਦ ਦੇ ਵਿੱਚ ਜਦੋਂ ਸਾਰਾ ਕੁਝ ਆਂਦੇ ਹੁੰਦੇ ਨਾ ਖੀਰ ਬਣਾ ਕੇ, ਤੇ ਜਦੋਂ ਖਾਣ ਦਾ ਟਾਈਮ ਆਇਆ ਤੇ ਉਦੋਂ ਮਿੱਟੀ ਭੁੱਕਤੀ। ਇਹਨੇ ਉਹ ਕੰਮ ਕੀਤਾ, ਇਹਨੇ ਸਾਰਾ ਕੁਝ ਮੰਨ ਮਨਾ ਕੇ ਤੇ ਬਾਅਦ ਦੇ ਵਿੱਚ ਜਦੋਂ ਸਾਡੇ ਮੁਕਤਸਰ ਮਾਘੀ ਮੇਲੇ ਦੇ ਵਿੱਚ ਕਾਨਫਰੰਸ ਹੋਈ, ਉੱਥੇ ਇਹ ਮੁੱਕਰ ਗਿਆ, ਕਹਿੰਦਾ ਉਹ ਤਾਂ ਮੈਂ ਐਵੇਂ ਹੀ ਮੰਨੀ ਗਿਆ, ਮੈਂ ਤਾਂ ਕੁਝ ਕੀਤਾ ਹੀ ਨਹੀਂ। ਜਦੋਂ ਕਿ ਸਾਰੀ ਦੁਨੀਆ ਜਾਣਦੀ ਆ ਮਾਘੀ ਮੇਲੇ ਤੇ ਸਾਰੀ ਦੁਨੀਆ ਜਾਣਦੀ ਹੈ ਵੀ ਜੋ ਕੁਝ ਵੀ ਕਰਵਾਇਆ, ਜੇ ਬੇਅਦਬੀ ਕਰਵਾਈ ਇਹਨਾਂ ਕਰਾਈ, ਜੇ ਬਰਗਾੜੀ ਕਾਂਡ ਕਰਵਾਇਆ ਇਹਨਾਂ ਕਰਵਾਇਆ, ਜੇ ਸਿੱਖ ਸੰਗਤਾਂ ਤੇ ਉੱਥੇ ਜਿਹੜੇ ਕੋਟਕਪੂਰੇ ਚੌਂਕ ਦੇ ਵਿੱਚ ਗੋਲੀਆਂ ਚੱਲੀਆਂ ਜਾਂ ਬੁਛਾਰਾਂ ਹੋਈਆਂ ਪਾਣੀ ਦੀਆਂ, ਉਹ ਇਹਨਾਂ ਕਰਾਏ, ਜਿਹੜੇ ਦੋ ਸਿੰਘ ਮਾਰੇ ਗਏ ਹਰਭਗਵਾਨ ਸਿੰਘ ਤੇ ਬਲਜੀਤ ਸਿੰਘ, ਉਹ ਇਹਨਾਂ ਨੇ ਮਾਰੇ, ਇਹਨਾਂ ਦੀ ਪੁਲਿਸ ਨੇ ਮਾਰੇ।
ਮਾਘੀ ਮੇਲੇ ਤੇ।
ਇਹਨਾਂ ਦੀ ਪੁਲਿਸ ਉਦੋਂ ਵੀ ਅਣਪਛਾਤੀ ਹੋ ਗਈ। ਮੈਂ ਤਾਂ ਹੈਰਾਨ ਆ ਵੀ ਇਹਨਾਂ ਦੀ ਬੱਸ ਤੇ ਲਿਆ ਕੇ ਬੰਦਾ ਮਰ ਜਾਂਦਾ ਹੈ ਤੇ ਬੀਬੀ ਕੋਲੋਂ ਜਾਂ ਬਾਦਲ ਸਾਹਿਬ ਕੋਲੋਂ, ਵੱਡੇ ਕੋਲੋਂ ਪੁੱਛਦੇ ਹੁੰਦੇ ਸੀ ਨਾ ਤਾਂ ਪੱਤਰਕਾਰ ਵੀਰ ਆਪਣੇ ਤੁਹਾਡੇ ਵਰਗੇ, ਉਹ ਪੱਤਰਕਾਰ ਪੁੱਛਦੇ ਸੀ ਵੀ ਤੁਹਾਡੀ ਬੱਸ, ਕਹਿੰਦੇ ਕਿਹਨਾਂ ਦੀ ਬੱਸ ਹੈ? ਸਾਨੂੰ ਤਾਂ ਪਤਾ ਹੀ ਨਹੀਂ ਹੈ ਬੱਸ ਕਿਹਦੀ।
ਉਹ ਜਿਹੜੀ ਲੜਕੀ ਮਰੀ ਸੀ ਮੋਗੇ।
ਹਾਂਜੀ ਹਾਂਜੀ ਹਾਂਜੀ, ਉਹਦੀ ਗੱਲ। ਇਹ ਕਹਿੰਦੇ ਵੀ ਸਾਨੂੰ ਤਾਂ ਬੱਸ ਦੀ ਨਹੀਂ ਪਤਾ, ਗੱਲ ਪਤਾ ਔਰਬਿਟ ਬੱਸ ਇਹਨਾਂ ਦੀ ਆਪ ਦੀਆਂ ਬੱਸਾਂ ਨੇ ਜੀ 10 ਕੰਪਨੀ।
ਐਸਆਈ ਟੀਮ ਬਣੀ ਸੀ, ਪੁਲਿਸ ਵੀ ਸਾਰਾ ਕੁਝ ਸੀ, ਕਚਹਿਰੀਆਂ 'ਚ ਕੇਸ ਚੱਲੇ ਉਹਦਾ।
ਹਾਂਜੀ ਹਾਂਜੀ ਹਾਂਜੀ।
ਹਾਂ।
ਤੇ ਦੇਖੋ ਇਹ ਇੰਨਾ ਝੂਠ, ਇੰਨੇ ਗਿਰ ਗਏ ਆ ਜੀ, ਇੰਨਾ ਝੂਠ ਸਿਆਸਤ ਦੇ ਵਿੱਚ ਮਾਰਦੇ ਆ ਵੀ ਆਪਦੀ ਬੱਸ ਥੱਲੇ ਬੱਚੀ ਨੂੰ ਮਾਰ ਕੇ ਤੇ ਉਸ ਤੋਂ ਬਾਅਦ ਕਹਿੰਦੇ ਨਹੀਂ ਉਹ ਸਾਡੀ ਬੱਸ ਹੀ ਨਹੀਂ ਸੀ, ਉਹ ਤਾਂ ਸਾਡੀ ਕੰਪਨੀ।
ਮੁਕਤਸਰ ਵੀ ਹੋਇਆ ਸੀ, ਇੱਕ ਪ੍ਰੋਟੈਸਟ ਹੋਇਆ ਸੀ ਬਹੁਤ ਵੱਡਾ, ਜਦੋਂ ਇੱਕ ਬੱਚੇ ਦੀ ਲਾਸ਼ ਘਸੀਟੀ ਹੈ।
ਚੰਨੂ ਚੰਨੂ ਚੰਨੂ
ਚੰਨੂ ਹੋਇਆ ਸੀ।
ਚੰਨੂ ਹੋਇਆ। ਹਾਂਜੀ ਹਾਂਜੀ।
ਇਹਨਾਂ ਦਾ ਪੁਰਾਣਾ ਪਿੰਡ ਹੈ।
ਤੇ ਹੁਣ ਅੱਜ ਦੀ ਜਿਹੜੀ ਗਤੀਵਿਧੀਆਂ ਦੇ ਬਾਰੇ ਆਖਰੀ ਗੱਲ ਤੁਸੀਂ ਕੀ ਕਹਿਣਾ ਚਾਹੋਗੇ? ਇਹ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਆਸ ਰੱਖਦੇ ਹੋ ਇਹ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਹੋਂਦ ਦੇ ਆਉਣ ਤੋਂ ਬਾਅਦ ਤੁਸੀਂ ਦੋਵੇਂ ਕੀ ਆਸ ਰੱਖਦੇ ਹੋ?
ਵਧੀਆ ਚਲੇ ਗਏ ਜੀ।
ਅਸੀਂ ਤਾਂ ਜੀ ਵੇਖੋ ਜਿਵੇਂ ਭੈਣ ਜੀ ਹੋਏ, ਸਾਡੇ ਛੋਟੇ ਭੈਣ ਜੀ ਆ ਸਤਵੰਤ ਕੌਰ ਜੀ, ਇੱਕ ਸ਼ਹੀਦ ਪਰਿਵਾਰ ਚੋਂ ਆ, ਸਾਡੇ ਸਰਤਾਜ ਸ਼ਹੀਦ ਅਮਰੀਕ ਸਿੰਘ ਦੀ ਬੇਟੀ ਆ, ਸਾਡੇ ਭੈਣ ਆ ਛੋਟੀ ਜਿਹੜੀ, ਉਹਨਾਂ ਨੂੰ ਤਾਲਮੇਲ ਕਮੇਟੀ ਦਾ ਉਹਨਾਂ ਨੂੰ ਇੱਕ ਚੇਅਰਮੈਨ ਬਣਾਇਆ, ਮੁਖੀ ਬਣਾਇਆ, ਪੰਥਕ ਕੌਂਸਲ ਦਾ ਮੁਖੀ ਬਣਾਇਆ ਵੀ ਤਾਲਮੇਲ ਕਰਕੇ ਤੇ ਇੱਕ ਇੱਕ ਮਣਕੇ ਚ ਪਰੋ, ਮਾਲਾ ਜਿਹਾ ਵਿੱਚ ਪਰੋਈਏ ਸਾਰਿਆਂ ਨੂੰ ਆਪਾਂ।
ਪੰਥਕ ਕੌਂਸਲ, ਪੰਥਕ ਕੌਂਸਲ, ਹਾਂਜੀ।
ਸੋ ਸਾਨੂੰ ਉਹਨਾਂ ਤੋਂ ਵੀ ਬੜੀਆਂ ਵੱਡੀਆਂ ਉਮੀਦਾਂ, ਕਿਉਂਕਿ ਉਹ ਬਹੁਤ ਹੀ ਸਿਆਣੇ ਨੇ, ਕਿਉਂਕਿ ਉਹਨਾਂ ਦੀ ਸਪੀਚ ਅਸੀਂ ਸੁਣਦੇ ਰਹਿੰਦੇ ਆ ਤੇ ਉਹਨਾਂ ਦਾ ਪਿਛੋਕੜ ਵੀ ਜਾਣਦੇ ਆ, ਕਿਉਂਕਿ ਉਹਨਾਂ ਦੇ ਜਿਹੜੇ ਚਾਚੇ ਤਾਏ ਨੇ ਸਰਦਾਰ ਕੇਵਲ ਸਿੰਘ ਜੀ ਸ਼ਕਤਰ, ਅਸੀਂ ਉਹਨਾਂ ਨਾਲ ਸਰਵਿਸ ਕੀਤੀ ਆ। ਦੂਸਰੀ ਗੱਲ, ਜਿਹੜੇ ਆ ਸਿੰਘ ਸਾਹਿਬ ਜਿਹੜੇ giani harpreet singh ਜੀ ਬਣਾਤੇ ਨੇ, giani harpreet singh ਜੀ ਮੇਰਾ ਖਿਆਲ ਆ ਵੀ ਜਿੰਨੇ ਕੁ ਉਹ ਉਮਰ ਦੇ ਛੋਟੇ ਨੇ ਤੇ ਸਿਆਸਤ ਦੇ ਵਿੱਚ ਜਾਂ ਇਤਿਹਾਸ ਦੇ ਵਿੱਚ ਜਾਂ ਇਹਨਾਂ ਗੱਲਾਂ ਦੇ ਵਿੱਚ ਉਹਨਾਂ ਦਾ ਕੱਦ ਬੁੱਤ ਬਹੁਤ ਉੱਚਾ ਜੀ, ਬੜਾ ਵੱਡਾ।
ਅੱਜ ਅਸੀਂ ਸੁਣੀ ਸਾਰੀ ਸਪੀਚ।
ਅੱਜ ਤੁਸੀਂ ਅੱਜ ਦੀ ਸਪੀਚ ਸੁਣ ਲਓ ਜਾਂ ਇੱਕ ਦਿਨ ਪਹਿਲਾਂ ਉਹਨਾਂ ਨੇ ਕੋਈ ਜਹਾਜ਼ ਦੀ ਉਦਾਹਰਨ ਦੇ ਕੇ ਜਿਹੜੇ ਚੋਂ ਵਿਰਸਾ ਸਿੰਘ ਵਲਟੋਹੇ ਦਾ ਦਿੱਤਾ ਸੀ ਵੀ ਉਹ ਵੱਟਾ ਜਦੋਂ ਵੱਜਦਾ ਉਹ ਡੈਂਟ ਪਾਈ ਜਾਂਦਾ, ਉਹਨੂੰ ਥੱਲੇ ਕਰ ਸੁੱਟ ਦੋ। ਉਹੋ ਜਿਹੀਆਂ ਸਪੀਚਾਂ ਜਿਹੜੀਆਂ ਇਹ ਇੱਕ ਮੰਝਿਆ ਹੋਇਆ ਬੰਦਾ ਹੀ ਕਰ ਸਕਦਾ, ਹੋਰ ਮੇਰੇ ਵਰਗਾ ਜਾਂ ਉਹੋ ਜਿਹਾ ਭੁੱਲਰ ਬੰਦਾ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਸੋ ਅੱਜ ਵੀ ਉਹਨਾਂ ਨੇ ਜਿਹੜੀਆਂ ਚੁੱਲ੍ਹੇ ਦੀ ਦਿੱਤੀ ਉਦਾਹਰਨ, ਉਹ ਬਹੁਤ ਹੀ ਸਾਡੇ ਦਿਲ ਨੂੰ ਭਾਈ, ਬੇਸ਼ੱਕ ਉਹਦੇ ਚ ਹਾਸਾ ਵੀ ਸੀ ਥੋੜ੍ਹਾ ਜਿਹਾ, ਪਰ ਉਹਦੇ ਚ ਇੱਕ ਬੜਾ ਵਧੀਆ ਸੰਦੇਸ਼ ਉਹ ਦੇ ਕੇ ਗਏ ਨੇ। ਬਾਕੀ ਜਿਹੜੇ ਸਾਡੇ ਅਸੀਂ ਤਾਂ ਆ ਗਏ ਆ ਤੇ ਅਸੀਂ ਤਾਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਾਂਗੇ ਜਿਹੜੇ ਘਰਾਂ ਦੇ ਵਿੱਚ ਅਜੇ ਵੀ ਉਹਨਾਂ ਦੇ ਪਿੱਠੂ ਬਣ ਕੇ, ਉਹਨਾਂ ਦੇ ਭਗਤ ਬਣ ਕੇ ਤੁਰੇ ਫਿਰਦੇ ਆ ਨਾ, ਦੂਜੇ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਆ ਜਾਓ, ਮੌਕਾ ਜੇ ਕੌਮ ਸੁਧਾਰ ਲਈਏ, ਕੌਮ ਦਾ ਮੌਕਾ ਸੁਧਾਰ ਲਈਏ, ਕੌਮ ਨੂੰ ਸਿੱਧੇ ਰਾਹ, ਕਿਉਂਕਿ ਆਪਣੇ ਉੱਤੇ ਇਹ ਜਿਹੜੇ ਦੋ ਹਥਿਆਰ ਨੇ ਲਟਕ ਰਹੇ, ਜਿਹੜੀ ਆਮ ਆਦਮੀ ਪਾਰਟੀ ਦਾ ਕੇਜਰੀਵਾਲ, ਉਹਨੂੰ ਹੀ ਕੰਜਰੀਵਾਲ ਹੀ ਕਹਿੰਦੇ ਹੁੰਦੇ ਆ, ਕੇਜਰੀਵਾਲ ਤਾਂ ਘੱਟ ਹੀ ਕਹਿੰਦੇ ਆ, ਦੂਜੇ ਬੰਨੇ ਸਾਡਾ ਪ੍ਰਧਾਨ ਮੰਤਰੀ ਤੇ ਉਹ ਗੰਜਾ ਜਿਹੜਾ ਸ਼ਾਹ ਬੈਠਾ, ਉਹਨਾਂ ਦੀ ਸਾਡੀ ਕੌਮ ਤੇ ਅੱਖ ਬੜੀ ਰੱਖੀ ਹੋਈ ਆ ਵੀ ਇਸ ਕੌਮ ਨੂੰ ਬਰਬਾਦ ਕਰਨਾ ਹੈ। ਸੋ ਭਰਾਓ ਆਜੋ, ਅਕਾਲੀ ਦਲ ਦੇ ਵਿੱਚ ਸ਼ਾਮਲ ਹੋ, ਇਕੱਠੇ ਹੋ, ਏਕਤਾ ਬਣਾਓ ਤੇ ਆਪਾਂ ਇਹਨਾਂ ਦਾ ਡਟ ਕੇ ਮੁਕਾਬਲਾ ਕਰੀਏ ਤੇ ਇਹਨਾਂ ਨੂੰ ਇੱਥੋਂ ਫੁਰਰ ਕਰ ਦਈਏ।
ਤੁਸੀਂ ਕੁਝ ਕਹਿਣਾ ਚਾਹੋਗੇ? ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਬਹੁਤ ਅਹਿਮ ਮਤਾ ਪਾਸ ਹੋਇਆ, ਇੰਨੇ ਮਤੇ ਪਾਸ ਹੋਏ ਨੇ, ਉਹਦੇ ਚੋਂ ਇੱਕ ਅਹਿਮ ਫੈਸਲਾ ਲਿਆ ਗਿਆ ਹੈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਏਗਾ ਉਹ ਐਮਐਲਏ ਦੀ ਚੋਣਾਂ ਨਹੀਂ ਲੜੇਗਾ। ਔਰ giani harpreet singh ਜੀ ਨੇ ਤਾਂ ਸਿੱਧੇ ਤੌਰ ਤੇ ਕਹਿਤਾ ਕਿ ਮੈਂ ਚੋਣਾਂ ਲੜਨੀਆਂ ਹੀ ਨਹੀਂ। ਤੁਹਾਨੂੰ ਲੱਗਦਾ ਹੈ ਪੋਲੀਟੀਕਲ ਲੈਵਲ ਤੇ ਇਸ ਡਿਸੀਜਨ ਨਾਲ, ਇਹ ਫੈਸਲੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹਦੀ ਹੋਂਦ ਹੋਰ ਮਜ਼ਬੂਤ ਹੋਊਗੀ?
ਦੇਖੋ ਜੀ, ਜੇ ਤਾਂ ਆਪਾਂ ਲੈਂਦੇ ਆ ਉਹਨਾਂ ਤੇ, ਦੂਜੇ ਬੰਦੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਖੌਤੀ ਆ, ਉਹਨਾਂ ਤੇ ਜੇ ਤਾਂ ਉਹ ਇੰਨੀ ਗੱਲ ਕਹਿ ਦਿੰਦਾ ਸੁਖਬੀਰ ਸਿੰਘ ਬਾਦਲ ਕਿ ਮੈਂ ਨਹੀਂ ਕਰੂੰਗਾ, ਉਹ ਅਸੀਂ ਸ਼ਗੂਫਾ ਸਮਝਣਾ ਸੀ ਵੀ ਨਹੀਂ, ਉਹ ਝੂਠ ਮਾਰਦਾ ਹੈ। ਪਰ ਇਹ ਜਿਹੜਾ ਇਹ ਗੁਰੂ ਕਾ ਸਿੱਖ ਆ, ਇਹ ਅਕਾਲ ਤਖਤ ਸਾਹਿਬ ਦੇ 5 ਸਾਲ ਸੇਵਾ ਕੀਤੀ, ਬਾਕੀ ਤਖਤ ਸ੍ਰੀ ਦਮਦਮਾ ਸਾਹਿਬ ਦਾ ਸੇਵਾਦਾਰ ਰਿਹਾ ਹੈ ਤੇ ਇਸ ਟਾਈਮ ਵੀ ਇੱਕ ਚੰਗਾ ਪੜ੍ਹਿਆ ਲਿਖਿਆ ਤੇ ਗਿਆਨੀ ਬੰਦਾ ਇਹ ਆਪਣੀ ਸਿੱਖ ਕੌਮ ਨੂੰ ਮਿਲਿਆ ਹੈ। ਤੇ ਇਹ ਮੇਰਾ ਖਿਆਲ ਵੀ ਜਿਹੜੀ ਇਹਨੇ ਗੱਲ ਇੱਥੇ ਹਜ਼ੂਰੀ 'ਚ ਕਹਿ ਗਿਆ, ਮਹਾਰਾਜ ਦੀ ਤਾਬੇ 'ਚ ਖਲੋ ਕੇ ਕਹਿ ਗਿਆ ਨਾ, ਉਹਦੇ ਤੇ 100% ਨਹੀਂ, 101% ਖਰਾ ਉਤਰੂਗਾ।
ਤੇ 2027 ਲਈ ਕੰਮ ਬਹੁਤ ਕਰਨਾ ਪਏਗਾ ਤੁਹਾਨੂੰ ਸਾਰਿਆਂ ਨੂੰ, ਇਹ ਤੁਸੀਂ ਮੰਨਦੇ ਹੋ ਜੀ?
ਕਰਾਂਗੇ ਜੀ, ਕੱਲੇ ਕੱਲੇ ਵੋਟਰ ਕੋਲ ਜਾਵਾਂਗੇ, ਕੱਲੇ ਕੱਲੇ ਪਿੰਡ, ਕੱਲੇ ਕੱਲੇ ਘਰੇ ਜਾਵਾਂਗੇ। ਪਰ ਜਿਹੜਾ ਅੱਜ ਇੱਥੋਂ ਜਿੰਨੇ ਮਤੇ ਪਾਸ ਕੀਤੇ ਗਏ ਆ, ਉਹ ਜਮਾਂ ਸੱਚ ਤੇ ਉਹਦੇ ਪਹਿਰਾ ਦੇਣ ਦੀ ਲੋੜ ਹੈ।
ਇਹਨਾਂ ਨੂੰ ਲਾਹੋਗੇ।
ਉਹ ਜਿਹੜੇ ਮਤੇ ਪਾਸ ਹੋਏ ਆ, ਉਹਨਾਂ ਦਾ ਕਰਕੇ ਜਦੋਂ ਮੀਡੀਆ ਵਿਖਾਊਗਾ, ਲੋਕਾਂ 'ਚ ਜਾਊਗਾ ਮਤੇ ਦਾ, ਜਿਵੇਂ ਗਿਆਨੀ ਹਰਪ੍ਰੀਤ ਜੀ ਨੇ ਕਿਹਾ ਕਿ ਮੈਂ ਕੋਈ ਵੀ ਇਲੈਕਸ਼ਨ ਨਹੀਂ ਲੜਨਾ, ਮੈਂ ਸੇਵਾ ਕਰੂੰਗਾ ਪ੍ਰਧਾਨਗੀ ਦੀ। ਉਹ ਵੀ 3-3 ਸਾਲ ਦੀ ਦੋ ਟਰਮਾਂ, 6 ਸਾਲ ਤੋਂ ਵੱਧ ਪ੍ਰਧਾਨ ਰਹਿ ਨਹੀਂ ਸਕਦਾ ਕੋਈ। ਜਿੰਨੇ ਵੀ ਤੇ ਮਤੇ ਪਾਸ ਹੋਏ ਆ, ਉਹ ਸਾਡੇ ਦਿਲ ਨੂੰ ਛੂਹਣਗੇ, ਲੋਕਾਂ ਦੇ ਦਿਲਾਂ ਨੂੰ ਵੀ ਛੂਹਣਗੇ। ਇਹ ਅਕਾਲੀ ਦਲ ਦਿਨੋਂ ਦਿਨ ਮਜ਼ਬੂਤ ਹੁੰਦਾ ਜਾਊਗਾ, 2027 ਦੇ ਵਿੱਚ ਆਪਦਾ ਮੁੱਖ ਮੰਤਰੀ ਬਣਾਊਗਾ।
ਇਹ ਸਨ ਸਾਡੇ ਨਾਲ ਦੋ ਸਾਬਕਾ ਫੌਜੀ, ਵੱਖਰੇ ਤਰ੍ਹਾਂ ਦੇ ਫੌਜੀ। ਇੱਕ ਸਾਬਕਾ ਫੌਜੀ ਸਰਦਾਰ ਅਵਤਾਰ ਸਿੰਘ ਫਕਰਸਰ ਪਿੰਡ ਤੋਂ, ਔਰ ਇੱਕ ਇਹ ਤੁਹਾਡਾ ਸ਼ੁਭ ਨਾਂ ਜੀ?
ਕਿਰਪਾਲ ਸਿੰਘ ਬਾਦੀਆਂ।
ਮੇਰਾ ਨਾਮ ਕਿਰਪਾਲ ਸਿੰਘ ਬਾਦੀਆਂ ਜੀ, ਧਰਮੀ ਫੌਜੀ।
ਔਰ ਇੱਕ ਧਰਮੀ ਫੌਜੀ ਸਰਦਾਰ ਕਿਰਪਾਲ ਸਿੰਘ ਬਾਡੀਆਂ, ਬਾਡੀਆਂ ਪਿੰਡ ਤੋਂ ਜੀ,
ਬਾਦੀਆਂ ਜੀ,
ਵਾਦੀਆਂ।
ਬਾਦੀਆਂ ਪਿੰਡ ਤੋਂ, ਦੋਨੋਂ ਮੁਕਤਸਰ ਜ਼ਿਲ੍ਹੇ 'ਚ ਇਹ ਦੋ ਪਿੰਡ ਨੇ। ਇਹ ਸਨ ਸਾਡੇ ਨਾਲ ਦੋ ਸਾਬਕਾ ਫੌਜੀ। ਤੁਸੀਂ ਇਹਨਾਂ ਦੀ ਗੱਲਬਾਤ ਸੁਣੀ, ਅਸੀਂ ਇਹਨਾਂ ਦੇ ਰੂਬਰੂ ਹੋਏ। ਇਹ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਜੇ ਤੁਹਾਡੇ ਮਨ 'ਚ ਕੋਈ ਵਿਚਾਰ ਆਉਂਦਾ ਹੈ ਤੇ ਸਾਡੇ ਕਮੈਂਟਸ ਕਾਲਮ 'ਚ ਵੀ ਜ਼ਰੂਰ ਲਿਖੋ, ਔਰ ਜੇ ਸਾਡੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਇਹ ਗੱਲਬਾਤ ਵੱਧ ਤੋਂ ਵੱਧ ਲੋਕਾਂ ਤੱਕ ਵੀ ਪਹੁੰਚ ਸਕੇ, ਤੇ ਸਾਡਾ Story Talk ਚੈਨਲ ਵੀ ਸਬਸਕ੍ਰਾਈਬ ਕਰੋ। ਮੈਂ ਹਾਂ Prabhjit Singh, Story Talk channel ਤੋਂ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਧੰਨਵਾਦ।